ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary ਤੇ ਤੁਸੀਂ ਵੇਖਦੇ ਪਏ ਹੋ Facts With J C। ਅੱਜ ਦੀ ਬ੍ਰੌਡਕਾਸਟ ਸਾਡੀ ਬੜੀ ਹੀ ਖਾਸ ਹੈਗੀ ਆ, ਬੜੀ ਹੀ ਸਪੈਸ਼ਲ ਹੈਗੀ ਆ। ਭਾਈ ਹਰਜੀਤ ਸਿੰਘ ਹੁਰੀ, Ex officer Indian Airforce, ਇਹਨਾਂ ਦੇ ਬੜੀ ਲੋੜ ਹੈਗੀ ਸੀ ਮੈਨੂੰ ਕਿ ਅਸੀਂ ਔਨ ਸੀਰੀਅਸ ਗੁਫ਼ਤਗੂ ਕਰੀਏ Tejas ਦੇ ਉੱਤੇ। Tejas Tejas ਲੇਕਿਨ ਅਸੀਂ ਤੇਜਾ ਹੀ ਕਵਾਂਗੇ ਇਹਨੂੰ, ਉਹ ਜ਼ਰਾ ਜ਼ੁਬਾਨ ਤੇ ਚੰਗਾ ਚੜ੍ਹ ਜਾਂਦਾ ਭਾਈ ਜੀ। ਅੱਛਾ, ਤੁਸੀਂ ਮੁਸਲਸਲ ਜਿਹੜੇ ਨਾ ਮੇਰੇ ਨਾਲ ਵੀ ਗੱਲ ਕਰਦੇ ਰਹੇ ਹੋ, ਸਾਡੀਆਂ ਬੜੀਆਂ ਗੁਫ਼ਤ- ਆਪਣੀ ਗੱਲਬਾਤ ਹੈਗੀਆਂ, ਬੜੀਆਂ ਵੀਡੀਓ ਹੈਗੀਆਂ ਤੇਜਾ ਦੇ ਉੱਤੇ, ਤੇ ਤੁਸੀਂ ਹਮੇਸ਼ਾ ਦੱਸਦੇ ਪਏ ਸੀ ਕਿ ਇਹ ਜਿਹੜਾ ਇਹ ਯਾਨੀ ਕਿ ਕੰਬੈਟ ਵਾਸਤੇ ਜਹਾਜ਼ ਇਹ ਅ, ਉਹ ਨਹੀਂ ਹੈ, ਟਰਸਟਵਰਦੀ ਨਹੀਂ ਹੈ। ਹੁਣ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਕੱਲ Dubai Air show ਦੇ ਦੁਨੀਆ ਦੇ ਸਾਹਮਣੇ ਸਾਰਾ ਜਿਹੜਾ ਇਹ ਕ੍ਰੈਸ਼ ਹੋ ਗਿਆ, ਇਹ ਤੁਹਾਨੂੰ ਲੱਗਦਾ ਕਿ ਏਅਰ ਵਰਦੀ ਵੀ ਹੈ ਸੀ ਇਹ ਜਹਾਜ਼?
ਹਾਂ, ਅ, ਜਵਾਹਰ ਵੀਰ, ਪਹਿਲਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਸਲਾਮ, ਸਤਿ ਸ਼੍ਰੀ ਅਕਾਲ। ਜਿਹੜੇ ਵੀ ਅ, ਕੋਨੇ ਚੋਂ ਤੁਹਾਨੂੰ ਦੇਖ ਰਹੇ ਨੇ ਤੁਹਾਡੇ ਪ੍ਰੋਗਰਾਮ ਨੂੰ, ਬਹੁਤ ਸਾਰਿਆਂ ਨੂੰ ਪਿਆਰ ਤੇ ਸਲਾਮ।
ਹਾਂ।
ਤੇ ਇਹ ਜਿਹੜਾ ਇਵੈਂਟ ਹੋਇਆ, ਅ, ਤੁਹਾਡਾ ਸਵਾਲ ਬਹੁਤ ਵਾਜਿਬ ਹੈ, ਅ, ਕਿਉਂਕਿ ਅ, ਮੇਰੇ ਮਨ ਵਿੱਚ ਮੈਂ ਇਸ ਕਨਕਲੂਜਨ ਤੇ ਪਹੁੰਚਿਆ ਕਿ ਇਹ ਕੌਂਬੈਟ ਵਰਦੀ ਤਾਂ ਨਹੀਂ ਸੀ, ਇਹ ਆਲਮੋਸਟ ਇੱਕ ਕੋਈ ਲੁਕਿਆ ਛੁਪਿਆ ਸੱਚ ਨਹੀਂ ਸੀ।
ਹੂੰ।
ਜਿਹੜੇ ਥੋੜ੍ਹੇ ਬਹੁਤੇ ਏਅਰ ਪ੍ਰੋਫੈਸ਼ਨ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਪਤਾ ਸੀ ਕਿ ਇਹ ਕੰਬੈਟ ਵਰਦੀ ਏਅਰਕ੍ਰਾਫਟ ਬਿਲਕੁਲ ਨਹੀਂ ਹੈਗਾ।
ਹੂੰ। ਹੂੰ।
ਲੇਕਿਨ ਇਹ ਏਅਰ ਵਰਦੀ ਵੀ ਹੈ ਕਿ ਨਹੀਂ, ਇਹਦਾ ਕਿਸੇ ਨੂੰ ਕਨਫਰਮੇਸ਼ਨ ਨਹੀਂ ਸੀ, ਕਿਉਂਕਿ ਇੰਡੀਆ ਦੀ ਏਅਰਫੋਰਸ ਕੋਲ ਤਕਰੀਬਨ ਚਾਲੀ ਜਹਾਜ਼, ਛੱਤੀ ਜਾਂ ਚਾਲੀ ਜਹਾਜ਼ ਇਹਨਾਂ ਕੋਲ ਦਿੱਤੇ ਹੋਏ ਸੀ ਇਹਨਾਂ ਨੇ, ਐਚ ਏ ਐਲ ਨੇ।
ਹੂੰ। ਹੂੰ।
ਅੱਛਾ, ਉਹ ਚਾਲੀ ਇੱਕੋ ਤਰੀਕੇ ਦੇ ਨਹੀਂ ਹੈਗੇ, ਉਹਦੇ ਚ ਵੀਹ ਜਹਾਜ਼ ਨੇ F O C, final operation clearance, sorry, I O C, initial operation clearance.
ਹੂੰ। ਅੱਛਾ।
Basically ਉਹ ਉਹਨੂੰ ਕਹਿੰਦੇ ਨੇ ਕੰਬੈਟ ਵਰਦੀ ਨਹੀਂ ਹੈਗੇ, ਤੁਸੀਂ ਸਿਰਫ ਉਡਾਓ। ਉਹ ਰੱਖੇ ਹੋਏ ਨੇ ਇਹਨਾਂ ਨੇ ਤਾਮਿਲਨਾਡੂ 'ਚ। ਤੇ ਤਕਰੀਬਨ ਵੀਹ ਜਹਾਜ਼ ਸੀ ਜਿਨ੍ਹਾਂ ਦੀ ਇੱਕ ਸਕੁਆਡਰਨ ਬਣਾਈ ਇਹਨਾਂ ਨੇ ਅਠਾਰਾਂ ਜਹਾਜ਼ਾਂ ਦੀ, ਉਹ ਉਹ ਹੈਗੀ ਸੀ ਅ, ਭੁੱਜ ਵਿੱਚ।
ਹੂੰ।
It had what we call F O C, final operational clearance, ਕਿ ਵੀ ਤੁਸੀਂ ਇਹਨੂੰ ਲੜਾਈ 'ਚ ਵਰਤ ਸਕਦੇ ਹੋ, ਠੀਕ ਆ। ਉਹ ਝੂਠਾ ਸਰਟੀਫਿਕੇਟ ਸੀ, ਬਟ ਇਹਨਾਂ ਨੇ ਇੱਕ ਸਕੁਆਡਰਨ ਕ੍ਰੀਏਟ ਕੀਤੀ ਸੀ, ਉਹਨੂੰ ਕਹਿੰਦੇ ਨੇ ਅਠਾਰਾਂ ਸਕੁਆਡਰਨ, ਜਿਹੜੀ ਕਿ ਭੁੱਜ 'ਚ ਪੋਸਟਡ ਆ। ਆਹ ਜਿਹੜਾ ਜਹਾਜ਼ ਡਿੱਗਿਆ, ਤੁਹਾਨੂੰ ਯਾਦ ਹੋਣਾ, ਇਹ ਉਸ ਸਕੁਆਡਰਨ ਦਾ ਆ ਬੇਸਿਕਲੀ, ਜਿਹਨੂੰ ਇਹਨਾਂ ਨੇ, ਹਾਂ, ਉੱਥੇ ਤੋਂ ਉਹ ਇਹ ਇਹ ਫਾਈਨਲ ਆਪਰੇਸ਼ਨ ਐਫ ਓ ਸੀ ਜਹਾਜ਼ ਹੈ, ਜਿਹੜਾ ਕਿ ਮੋਸਟ ਐਡਵਾਂਸਡ ਵਰਜਨ ਹੈ, ਜਿਹਨੂੰ ਇਹ ਕਹਿ ਰਹੇ ਨੇ ਕਿ ਇਹ ਤਾਂ ਕੰਬੈਟ ਵਰਦੀ ਹੈ ਜੀ, ਮਤਲਬ ਇਹ ਲੜਾਈ ਵੀ ਲੜ ਸਕਦਾ।
ਹੂੰ। ਭੁੱਜ ਚੋਂ ਭੁੱਜ ਚੋਂ ਹੀ ਗਿਆ, ਭੁੱਜ ਚੋਂ ਹੀ ਉਡਾ ਕੇ ਲੈ ਕੇ ਗਿਆ ਉਹਨੂੰ। ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ। ਅੱਛਾ।
ਅੱਛਾ, ਤੁਹਾਨੂੰ ਯਾਦ ਹੋਏਗਾ ਕਿ ਅ, ਪਿਛਲੇ ਸਾਲ ਦੋ ਹਜ਼ਾਰ ਚੌਵੀ ਵਿੱਚ ਇੱਕ ਹੋਰ Tejas ਤੇਜਾ ਡਿੱਗਿਆ ਸੀ ਜੈਸਲਮੇਰ ਦੇ ਲਾਗੇ, ਉਹ ਵੀ ਅਠਾਰਾਂ ਸਕੁਆਡਰਨ ਦਾ ਹੀ ਸੀ, ਜਿਹੜਾ ਕਿ ਇਹਨਾਂ ਨੂੰ ਐਫ ਓ ਸੀ ਦਿੱਤੀ ਹੋਈ ਸੀ ਕਿ ਇਹ ਲੜਾਈ ਲੜ ਸਕਦਾ ਪ੍ਰੋਪਰ।
ਹੂੰ। ਬਿਲਕੁਲ ਡਿੱਗਿਆ।
ਉਹ ਵੀ ਤੇ ਇਸੀ ਸਕੁਆਡਰਨ ਦਾ ਆ। ਆਹ ਦੂਜਾ ਜਹਾਜ਼ ਡਿੱਗਿਆ ਉਸ ਸਕੁਆਡਰਨ ਤੇ
ਅੱਛਾ, ਉਹ ਅਠਾਰਾਂ ਵਿੱਚੋਂ ਰਹਿ ਗਿਆ ਦੋ, ਸੋਲਾਂ ਰਹਿ ਗਿਆ ਪਿੱਛੇ।
ਸੋਲਾਂ ਰਹਿ ਗਏ। ਹਾਂ, ਸੋਲਾਂ ਰਹਿ ਗਏ ਹੁਣ। ਤੇ ਹੁਣ ਤੁਸੀਂ ਇਹਦਾ ਰਿਕਾਰਡ ਆਪ ਦੇਖ ਲਓ।
ਹੂੰ।
ਉਹ ਜਿਹੜੀ ਸਕੁਆਡਰਨ ਇਹਨਾਂ ਨੇ ਮੇਰੇ ਖਿਆਲ ਨਾਲ, ਜਿਨ੍ਹਾਂ ਨੂੰ ਇਹ ਕੋਈ ਬਹੁਤੀ ਪੁਰਾਣੀ ਨਹੀਂ ਹੈਗੀ, ਤਿੰਨ ਚਾਰ ਸਾਲ ਪਹਿਲਾਂ ਹੀ ਉਹਨੂੰ ਦਿੱਤਾ ਆ ਸਰਟੀਫਿਕੇਟ, ਜਾਂ ਚਾਰ ਸਾਲ ਪਹਿਲਾਂ ਦੀ ਗੱਲ ਹੈ, ਉਹਦੇ ਵਿੱਚ ਉਹਦੇ ਦੋ ਜਹਾਜ਼ ਡਿੱਗ ਜਾਂਦੇ ਨੇ।
ਹੂੰ।
ਅੱਛਾ, ਹੁਣ ਕਮਾਲ ਦੀ ਗੱਲ ਇਹ ਹੈ, ਇੱਕ ਜਿਹੜਾ ਜਹਾਜ਼ ਹੈ, ਠੀਕ ਹੈ, ਉਹ ਘੱਟ ਤੋਂ ਘੱਟ ਮੈਂ ਦੇਖਿਆ ਐਵਰੇਜ ਜਿਹੜਾ ਜਹਾਜ਼ ਹੈ।
ਅੱਛਾ। ਹੂੰ। ਹੂੰ।
ਉਹ ਤਕਰੀਬਨ ਇੱਕ ਇੱਕ ਪੰਜ ਪੰਜ ਦਿਨ ਤਾਂ ਉਡੂਗਾ ਹੀ, ਵੀਕਐਂਡ ਨੂੰ ਜੇ ਛੱਡ ਦੋ ਪ੍ਰੈਕਟਿਸ ਵਾਸਤੇ, ਅੱਧੇ ਘੰਟੇ ਦੀ ਤਾਂ ਮਿਨੀਮਮ ਸੌਟੀ ਕਰੂਗਾ ਨਾ। ਤਾਂ ਤੁਸੀਂ ਹਿਸਾਬ ਕਿਤਾਬ ਲਾ ਲਓ ਕਿ ਇੱਕ ਹਫ਼ਤੇ 'ਚ ਢਾਈ ਘੰਟੇ ਦੀ ਉਹਦੀ ਫਲਾਈਂਗ ਟਾਈਮ ਐਵਰੇਜ ਲਾ ਲਓ ਤੁਸੀਂ, ਠੀਕ ਆ?
ਕਰੂਗਾ ਜੀ।
ਤੇ ਤਕਰੀਬਨ ਸਾਲ 'ਚ ਦੋ ਸੌ ਘੰਟੇ ਦੀ ਫਲਾਈਂਗ ਇੱਕ ਐਵਰੇਜ ਫਾਈਟਰ ਏਅਰਕ੍ਰਾਫਟ ਕਰਦਾ ਆ।
ਠੀਕ ਹੈ। ਕਰਦਾ।
ਇੱਕ ਕੋਈ ਚਾਈਨੀਜ਼ ਐਵੀਏਸ਼ਨ ਐਕਸਪਰਟ ਆ, ਉਹਨੇ ਡੇਟਾ ਸ਼ੇਅਰ ਕੀਤਾ। ਇੰਡੀਆ ਦੀ ਸਰਕਾਰ ਤਾਂ ਡੇਟਾ ਚੱਜ ਨਾਲ ਦਿੰਦੀ ਨਹੀਂ। ਉਹਦੇ ਮੁਤਾਬਕ ਇਹਨਾਂ ਨੇ ਪਿਛਲੇ ਪੰਜ ਸਾਲਾਂ 'ਚ ਪੂਰੀ ਸਕੁਆਡਰਨ ਨੇ ਲੈ ਦੇ ਕੇ ਕੋਈ ਚੌਦਾਂ ਸੌ ਘੰਟੇ ਦੀ ਫਲਾਈਟ ਟਾਈਮ ਲੌਗ ਕੀਤਾ।
ਹੂੰ।
That means ਕਿ ਉੱਥੇ ਵੀ ਬਹੁਤ ਜ਼ਿਆਦਾ ਫਲਾਈਂਗ ਨਹੀਂ ਕਰਾਈ ਗਈ ਇਸ ਜਹਾਜ਼।
ਨਹੀਂ ਕਰਾਈ ਗਈ।
ਠੀਕ ਆ, ਤਾਂ ਉਸ ਹਿਸਾਬ ਨਾਲ ਉਹ ਚੌਦਾਂ ਜਾਂ ਸੋਲਾਂ ਸੌ ਘੰਟੇ ਦਾ ਕੁਝ ਫਿਗਰ ਹੈ, ਉਹਦੇ ਵਿੱਚ ਹੀ ਦੋ ਜਹਾਜ਼ ਡਿੱਗ ਜਾਂਦੇ ਨੇ, ਤਾਂ ਤੁਸੀਂ ਇਹਦੀ ਫਲਾਈਟ ਸੇਫਟੀ ਰਿਕਾਰਡ ਦੇਖ ਲਓ। ਠੀਕ ਆ।
ਵਜ੍ਹਾ ਕੀ ਹੈਗੀ ਏ? ਵਜ੍ਹਾ ਕੀ ਹੈਗੀ ਪਿੱਛੇ? ਲੋਕ ਲੋਕੀ ਜਾਣਨਾ ਚਾਹੁੰਦੇ ਨੇ ਇਸ ਟਾਈਮ ਕਿ ਮਸਲਾ ਕੀ ਹੈਗਾ। ਸਾਰੀ ਦੁਨੀਆ ਦੇ ਜਹਾਜ਼ ਉੱਡਦੇ ਫਿਰਦੇ ਨੇ, ਏਅਰ ਸ਼ੋਅ ਦੇ ਵਿੱਚ ਜਾਂਦੇ ਨੇ, ਸਾਡੇ J F seventeen thunder ਵੀ ਨਾਲ ਇਹਦੇ ਉੜਿਆ ਤੇ ਉਹਨੇ ਦਿਖਾਇਆ ਲੋਕਾਂ ਨੂੰ। ਤੇ ਵਜ੍ਹਾ ਕੀ ਹੈਗੀ ਏ? ਪਾਇਲਟਾਂ ਦੀ ਮਸਲਾ ਹੈ ਹੁਣ, ਕਿਉਂਕਿ ਹਿੰਦੁਸਤਾਨ ਤੇ ਸਾਰਾ ਪਾਇਲਟ ਤੇ ਪਾ ਰਿਹਾ, ਉਹ ਕਹਿੰਦੇ ਜੀ ਪਾਇਲਟ ਦੀ ਗਲਤੀ ਹੈ ਜਾਂ ਅਮਰੀਕਾ ਦੀ ਗਲਤੀ ਹੈ।
ਹਾਂ, ਆਪਾਂ ਇਸ ਤੇ ਵੀ ਆਉਂਦੇ ਹਾਂ, ਬਟ ਤੁਹਾਡੇ ਮੈਂ ਸਰੋਤਿਆਂ ਨੂੰ ਇਹਦੀ ਥੋੜੀ ਹਿਸਟਰੀ ਇਸ ਕਰਕੇ ਦੱਸੀ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਕਿ ਇਹ ਜਿਹੜਾ ਕਿ ਅਸੀਂ ਮੇਨਟੇਨੈਂਸ ਵੱਲ ਕਿਉਂ ਜ਼ਿਆਦਾ ਕਹਿ ਰਹੇ ਹਾਂ ਕਿ ਵੀ ਪਾਇਲਟ, ਕਿਉਂਕਿ ਜਦ ਤੁਸੀਂ ਉਸ ਜਹਾਜ਼ ਦਾ ਵੀਡੀਓ ਐਨਾਲਾਈਜ਼ ਕਰਦੇ ਹੋ, ਹਲੇ ਹੰਡਰਡ ਪਰਸੈਂਟ ਆਪਾਂ ਕਨਫਰਮ ਤਾਂ ਕਹਿ ਨਹੀਂ ਸਕਦੇ ਕਿ ਮਸ਼ੀਨ 'ਚ ਪ੍ਰੋਬਲਮ ਸੀ ਕਿ ਬੰਦੇ ਦੀ ਗਲਤੀ ਸੀ, ਦੋ ਹੀ ਕਾਰਨ ਹੋ ਸਕਦੇ।
ਹੂੰ। ਦੱਸੋ, ਦੱਸੋ, ਦੱਸੋ। ਬਿਲਕੁਲ, ਬਿਲਕੁਲ।
ਲੇਕਿਨ ਆਪਾਂ ਜਦ ਇਹ ਪੂਰੇ ਬੈਕਗ੍ਰਾਉਂਡ ਨੂੰ ਦੇਖਦੇ ਹਾਂ ਕਿ ਐਨੇ ਇਹਨਾਂ ਨੂੰ ਉਡਾਇਆ ਵੀ ਨਹੀਂ ਸੀ ਜਾ ਰਿਹਾ, ਇਹੀ ਜਹਾਜ਼ ਉੱਥੇ ਡਿੱਗਿਆ ਆ, ਤਾਂ ਉਹਦੇ 'ਚ ਇੱਕ ਦੋ ਚੀਜ਼ਾਂ ਮੈਂ ਹੋਰ ਦੱਸਦਾ।
ਹੂੰ। ਹੂੰ।
ਲਾਸਟ ਈਅਰ ਤਾਂ ਫਿਰ ਸਾਨੂੰ ਪਤਾ ਲੱਗੇਗਾ ਕਿ ਮਸ਼ੀਨ ਦੀ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਹਾਈ ਆ ਗਲਤੀ। ਉਹ ਮੈਂ ਇਸ ਕਰਕੇ ਕਹਿੰਦਾ, ਪਿਛਲੇ ਸਾਲ ਦੋ ਹਜ਼ਾਰ ਚੌਵੀ ਵਿੱਚ ਦੋ ਐਕਸਰਸਾਈਜ਼ਾਂ ਹੋਈਆਂ ਸੀ, ਮਾਰਚ ਦਾ ਟਾਈਮ ਸੀ, ਇੱਕ ਏਅਰ ਫੋਰਸ ਦੀ ਤੇ ਇੱਕ ਆਰਮੀ ਦੀ, Indian ਏਅਰ ਫੋਰਸ ਤੇ Indian ਆਰਮੀ ਦੀ, ਠੀਕ ਹੈ ਜੀ।
ਅੱਛਾ। ਠੀਕ ਹੈ। ਹੂੰ।
ਉਹ ਪੰਦਰਾਂ ਪੰਦਰਾਂ ਦਿਨ ਦਾ ਗੈਪ ਸੀ ਦੋਨਾਂ 'ਚ, ਬਹੁਤ ਵੱਡੀਆਂ ਐਕਸਰਸਾਈਜ਼ਾਂ ਸੀ। ਉਹਨਾਂ ਨੂੰ ਦੇਖਣ ਮੋਦੀ ਆਪ ਆਇਆ ਸੀ ਤੇ ਉਹਦੇ ਹਾਂਜੀ, ਤੇ ਉਹ ਦੋਨੋਂ ਹੋਈਆਂ ਵੀ ਰਾਜਸਥਾਨ ਵਿੱਚ ਸਨ।
ਅੱਛਾ।
ਤੇ ਉਹਦੇ ਵਿੱਚ ਕੀ ਹੋਇਆ ਸੀ, ਬੜੀ ਇੱਕ ਅਨਹੋਣੀ ਇਵੈਂਟ ਹੋਇਆ ਸੀ ਕਿ ਉਹਦੇ ਵਿੱਚ ਪਹਿਲੀ ਐਕਸਰਸਾਈਜ਼ ਜਿਹੜੀ ਆਰਮੀ ਦੀ ਐਕਸਰਸਾਈਜ਼ ਸੀ, ਉਹਦੇ ਵਿੱਚ Tejas ਦਾ ਇੱਕ ਸਪੈਕਟੈਕੂਲਰ ਫੇਲੀਅਰ ਹੋਇਆ ਸੀ ਇਨ ਫਰੰਟ ਆਫ ਮੋਦੀ, ਕਿ ਉਹ ਜਹਾਜ਼ ਆਇਆ, ਉਹ ਇੱਕ ਡਰੋਨ ਨੂੰ ਸਟ੍ਰਾਈਕ ਕਰਨ ਦੀ ਉਹਨੇ ਕਿਹਾ ਡਿਸਪਲੇ ਕਰਕੇ ਦਿਖਾਏਗਾ ਡਰੋਨ ਨੂੰ ਮਿਜ਼ਾਈਲ ਮਾਰ ਕੇ, ਉਹ ਮਿਜ਼ਾਈਲ ਵੀ ਉਸ ਤੋਂ ਨਹੀਂ ਵੱਜੀ, ਦੋ ਜਹਾਜ਼ Tejas ਤੇਜੇ ਸਨ।
ਹੈਂ? ਹੂੰ।
ਫਿਰ ਉਹਨੇ ਬੰਬ ਡ੍ਰੌਪ ਕਰਨਾ ਸੀ, ਉਹ ਬੰਬ ਵੀ ਉਹਦੇ ਰਿਲੀਜ਼ ਨਹੀਂ ਹੋਏ। ਤਾਂ ਇੱਕ ਇੱਕ ਬੜਾ ਔਡ ਇਵੈਂਟ ਹੈ ਕਿ ਐਡੇ ਵੱਡੇ ਵੀਆਈਪੀ ਅੱਗੇ ਤੁਹਾਡਾ ਐਡਾ ਵੱਡਾ ਫੇਲੀਅਰ ਹੋ ਜਾਏ।
ਹੈਂ?
ਚਲੋ ਠੀਕ ਹੈ, ਹੋ ਗਿਆ, ਆਪਾਂ ਮੰਨਿਆ ਉਸ ਵੇਲੇ, ਲੇਕਿਨ ਉਸ ਤੋਂ ਪੰਦਰਾਂ ਦਿਨ ਬਾਅਦ ਮੋਦੀ ਫਿਰ ਆਉਂਦਾ, ਉਹਦੇ ਸਾਹਮਣੇ ਦੋ ਤੇਜੇ ਫਲਾਈ ਪਾਸਟ ਕਰਦੇ ਨੇ ਤੇ ਉਹਨਾਂ ਵਿੱਚੋਂ ਇੱਕ ਡਿੱਗ ਜਾਂਦਾ।
ਹੂੰ। ਅੱਛਾ। ਓਏ ਹੋਏ ਹੋਏ ਹੋਏ!
ਹੁਣ ਤੁਹਾਡੇ ਕੋਲ ਇੱਕ ਦੂਜਾ ਇੰਪਰੋਬੇਬਲ ਇਵੈਂਟ ਹੋ ਗਿਆ ਕਿ ਯਾਰ ਦੋ ਇੰਨੇ ਇੰਪਰੋਬੇਬਲ ਇਵੈਂਟਸ ਇੱਕ ਦੇ ਨਾਲ ਇੱਕ ਕਿੱਦਾਂ ਹੋ ਰਹੇ ਨੇ, ਠੀਕ ਹੈ। ਅੱਛਾ, ਉਸ ਤੋਂ ਬਾਅਦ ਸਵਾਲ ਖੜੇ ਹੋ ਗਏ।
ਸਹੀ।
ਉਸ ਤੋਂ ਬਾਅਦ ਕੀ ਹੋਇਆ ਕਿ ਰਿਪਬਲਿਕ ਡੇ ਆਇਆ, ਤਦ ਮੈਂ ਵਾਚ ਕਰ ਰਿਹਾ ਸੀ ਤੇਜੇ ਨੂੰ ਬੜੀ ਤਰੀਕੇ ਨਾਲ, ਮੈਂ ਕਿਹਾ ਇਹਨੂੰ ਉਡਾਉਂਦੇ ਨੇ ਕਿ ਨਹੀਂ ਉਡਾਉਂਦੇ ਨੇ ਦੁਬਾਰਾ ਇੱਕ ਵੀਆਈਪੀ ਦੇ ਅੱਗੇ।
ਹੂੰ। ਹੂੰ।
ਉਹ ਤੇ ਉਹੀ ਹੋਇਆ ਕਿ ਪਿਛਲੇ ਛੇ ਸਾਲਾਂ ਤੋਂ ਰਿਪਬਲਿਕ ਡੇ ਪਰੇਡ ਤੇ ਤੇਜਾ ਉੜਦਾ ਆ ਰਿਹਾ, ਪਰ ਇਸ ਵਾਰ ਦੋ ਹਜ਼ਾਰ ਪੱਚੀ ਚ ਅਗਲਿਆਂ ਨੇ ਨਹੀਂ ਉਡਾਇਆ।
ਕੋਈ ਕੰਸਰਨ ਸੀ ਤਾਂ ਹੀ ਨਹੀਂ ਉਡਾਇਆ।
ਅੱਛਾ, ਇਸ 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 ਆਪਣਾ ਜਿਹੜਾ ਛੱਬੀ ਆਪਣਾ ਇਹਨਾਂ ਦਾ ਹੁੰਦਾ ਹੈ ਜਨਵਰੀ ਨੂੰ, ਛੱਬੀ ਜਨਵਰੀ ਨੂੰ ਹੁੰਦਾ ਮੇਰਾ ਖਿਆਲ।
ਹਾਂਜੀ, ਛੱਬੀ ਜਨਵਰੀ ਨੂੰ ਫਲਾਈ ਪਾਸਟ ਹੁੰਦਾ ਦਿੱਲੀ 'ਚ,
ਛੱਬੀ ਜਨਵਰੀ ਨੂੰ ਹੁੰਦਾ ਇਹਨਾਂ ਦਾ ਨੈਸ਼ਨਲ ਆਪਣਾ ਯੋਮ ਜਮਹੂਰੀਆ ਅਸੀਂ ਉਹਨੂੰ ਕਹਿੰਦੇ ਹਾਂ, ਤੇ ਉਹਦੇ 'ਚ ਇਹਨਾਂ ਨੇ ਇਸ ਵਾਰ ਇਸ ਵਾਰ ਤੁਸੀਂ ਕਹਿ ਰਹੇ ਹੋ ਕਿ ਤੇਜਾ ਉਡਾਇਆ ਹੀ ਨਹੀਂ।
ਰਿਪਬਲਿਕ ਡੇ। ਹੂੰ ਤੇਜਾ ਉਡਾਇਆ ਹੀ ਨਹੀਂ, ਠੀਕ ਆ। ਹੁਣ ਉਹ ਮੈਂ ਪਹਿਲਾਂ ਹੀ ਪ੍ਰੈਡਿਕਟ ਕਰ ਰਿਹਾ ਸੀ ਕਿ ਕਿ ਕੁਝ ਗੜਬੜ ਚੱਲ ਰਹੀ ਹੈ, ਜਿਹਦੇ ਕਰਕੇ ਇਹ ਜਦ ਵੀ ਕਿਸੇ ਵੀਆਈਪੀ ਦੇ ਅੱਗੇ ਜੇ ਕੇ ਜਾਂਦੇ ਆ, ਇਹਦੇ 'ਚ ਕੁਝ ਗੜਬੜ ਸਾਹਮਣੇ ਆ ਜਾਂਦੀ ਹੈ, ਤੇ ਜੇ ਹੈਗੀ ਹੈ ਇਹ ਤਾਂ ਇਹ ਰਿਪਬਲਿਕ ਡੇ ਤੇ ਨਹੀਂ ਉਡਾਉਣਗੇ।
ਹੂੰ।
ਉਹੀ ਹੋਇਆ, ਰਿਪਬਲਿਕ ਡੇ ਤੇ ਇਹਨਾਂ ਨੇ ਰਿਸਕ ਨਹੀਂ ਲਿਆ ਤੇ ਤੇਜੇ ਨੂੰ ਅਖੀਰ ਮੂਮੈਂਟ ਤੇ ਇਹਨਾਂ ਨੇ ਰਿਪਬਲਿਕ ਡੇ 'ਚੋਂ ਪੁੱਲ ਬੈਕ ਕੀਤਾ, ਠੀਕ ਆ।
ਸਹੀ, ਉਹੀ ਹੋਇਆ। ਓ।
ਅੱਛਾ, ਉਸ ਤੋਂ ਬਾਅਦ ਦੇਖੋਗੇ ਕਿ ਬੜਾ ਇੰਟਰਸਟਿੰਗ ਇਵੈਂਟ ਹੋਇਆ ਕਿ ਇਹਨਾਂ ਨੇ ਮਹੀਨੇ ਕੁ ਪਹਿਲਾਂ ਪ੍ਰੈਜ਼ੀਡੈਂਟ ਨੂੰ ਬਿਠਾ ਲਿਆ ਕਿ ਜੀ ਦੁਬਾਰਾ ਇਹਨਾਂ ਦਾ ਪਬਲਿਕ ਸ਼ੋਅ ਸਟਾਰਟ ਹੋ ਗਿਆ ਤੇਜੇ ਨਾਲ, ਕਿ ਨਹੀਂ ਜੀ ਤੇਜਾ ਬਹੁਤ ਵਧੀਆ ਆ। ਫਿਰ ਪ੍ਰੈਜ਼ੀਡੈਂਟ ਮੁਰਮੂ ਸੀ ਜਿਹੜੀ, ਉਹਨੂੰ ਵੀ ਬਿਠਾਇਆ ਗਿਆ ਤੇ ਉਹਨੂੰ ਇੱਕ ਕਹਿ ਲਓ ਇੱਕ ਸੈਰ ਜੀ ਕਰਾਈ ਗਈ। ਤਦ ਮੈਂ ਫਿਰ ਰੀਅਲਾਈਜ਼ ਕੀਤਾ, ਮੈਂ ਕਿਹਾ ਅੱਛਾ ਦੈਟ ਇਹਨਾਂ ਦਾ ਕੌਨਫੀਡੈਂਸ ਵਾਪਸ ਆ ਗਿਆ ਲੱਗਦਾ ਕਿ ਦੁਬਾਰਾ ਇਹਨੂੰ ਪਬਲਿਕ ਹੁਣ ਡਿਸਪਲੇ ਕਰ ਰਹੇ ਆ।
ਵਾਪਸ ਆ ਗਿਆ। ਹੂੰ।
ਉਸ ਤੋਂ ਬਾਅਦ ਖਬਰ ਆਈ ਕਿ ਹੁਣ ਏਅਰ ਸ਼ੋਅ ਵਿੱਚ ਵੀ ਜਾਊਗਾ।
ਹੂੰ।
ਉਹ ਮੇਰੇ ਹਿਸਾਬ ਨਾਲ ਇਹਨਾਂ ਦੇ ਉੱਤੇ ਪ੍ਰੈਸ਼ਰ ਪੈ ਗਿਆ ਓਪ ਸਿੰਦੂਰ ਦਾ, ਕਿਉਂਕਿ ਓਪ ਸਿੰਦੂਰ ਵਿੱਚ ਜਿਹਨਾਂ ਦੀ ਸਾਖ ਟੁੱਟੀ, ਉਹ ਫਿਰ ਪੋਲੀਟੀਕਲ ਤੁਹਾਨੂੰ ਪਤਾ ਹੈ ਕਿ ਇੰਡੀਆ ਜਿਹੜੇ ਫੈਸਲੇ ਆ ਉਹ ਮੋਦੀ ਆਪ ਲੈਂਦਾ, ਇਹ ਜਿਹੇ ਛੋਟੇ ਛੋਟੇ ਨਿੱਕੇ ਨਿੱਕੇ ਫੈਸਲੇ ਵੀ।
ਹਾਂ। ਹੂੰ।
ਤਾਂ ਉਹਨੇ ਉਹਨੇ ਮਾੜੇ ਜਿਹੇ ਪੋਲੀਟੀਕਲ ਪੁਆਇੰਟ ਲੈਣ ਲਈ ਹੋ ਸਕਦਾ ਦਬਾਅ ਪਾਇਆ ਹੋਵੇ ਕਿ ਨਹੀਂ ਜੀ ਤੇਜੇ ਨੂੰ ਦੁਬਾਰਾ ਖੜਾ ਕਰੋ, ਸਾਡੇ ਦੇਸ਼ ਦਾ ਮਨੋਬਲ ਉੱਚਾ ਕਰੋ, ਇੰਡੀਆ ਦੇ ਜਿਹੜੇ ਮੇਰੇ ਭਗਤ ਨੇ ਉਹ ਵਿਚਾਰੇ ਥੋੜੇ ਜਿਹੇ ਡਿਸਅਪੁਆਇੰਟਡ ਹੋਈ ਬੈਠੇ ਨੇ, ਤੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਸ਼ਾਇਦ ਸ਼ਾਇਦ ਉਹਨੇ ਇਹ ਕੰਮ ਕਰਵਾਏ।
ਸਹੀ। <chuckles> ਹੂੰ।
ਤੇ ਮੇਰੇ ਹਿਸਾਬ ਨਾਲ ਜਿਹੜਾ ਇਹ ਏਅਰ ਸ਼ੋਅ 'ਚ ਵੀ ਆਏ ਨੇ, ਇਹ ਕੋਈ ਬਹੁਤ ਜ਼ਿਆਦਾ ਕਮਿਟਮੈਂਟ ਨਾਲ ਤੇ ਪਰਪਸ ਨਾਲ ਨਹੀਂ ਆਏ।
ਹੂੰ।
It was more a public show ਕਿ ਆਪਾਂ ਜਾ ਕੇ you know ਆਪਣੀ ਨੈਸ਼ਨਲ ਆਇਡੈਂਟੀਟੀ ਨੂੰ ਇਕੱਠਾ ਕਰਨਾ, ਡੋਮੈਸਟਿਕ ਆਡੀਅੰਸ ਲਈ ਜ਼ਿਆਦਾ ਆਏ, ਕਿਉਂਕਿ ਉਹਦਾ ਸਾਨੂੰ ਪਤਾ ਹੈ, ਤੁਹਾਨੂੰ ਪਤਾ ਕਿ ਹੁਣ ਜਿਵੇਂ ਉੱਥੇ ਜੇ ਐਫ thunder ਵੀ ਗਿਆ, ਜੇ ਐਫ thunder ਆਪਣੇ ਪੂਰੇ ਮਿਜ਼ਾਈਲ ਸਿਸਟਮ ਉੱਤੇ ਉਹਨਾਂ ਨੇ ਡਿਸਪਲੇ ਤੇ ਲਾਏ।
ਹਾਂ। ਹਾਂ, ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਕੋਈ ਸਵਾਲ ਪੁੱਛਣਾ ਸੀ, ਤੁਹਾਨੂੰ ਤੁਹਾਨੂੰ ਮੈਂ ਸਵਾਲ ਪੁੱਛਣਾ ਸੀ, ਬਲਕਿ ਮੈਂ ਹੁਣ ਆਪਣੇ ਸਰੋਤਿਆਂ ਨੂੰ ਵੀ ਕਹਾਂਗਾ ਜਿਹੜੇ ਤੁਹਾਡੇ ਦੇਖਦੇ ਪਏ ਨੇ, ਉਹ ਆਪਣਾ ਭਾਈ ਹਰਜੀਤ ਦੇ ਕੋਲੋਂ ਕੋਈ Tejas ਦੇ ਬਾਰੇ, ਇਹ ਕਿਉਂਕਿ ਇਹ ਬਿਲਕੁਲ ਬਹੁਤ ਡੂੰਘਾਈ ਦੇ ਨਾਲ ਇਹਨਾਂ ਨੂੰ ਜਾਣਦੇ ਨੇ, ਸਵਾਲ ਪੁੱਛਣਾ ਚਾਹੋ ਤਾਂ ਕਮੈਂਟ ਸੈਕਸ਼ਨ ਵਿੱਚ ਆ ਜਾਓ, ਚੈਟ ਕਰੋ, ਆਪਣੇ ਕਮੈਂਟ ਵੀ ਕਰੋ। ਅੱਛਾ, ਉੱਥੇ ਜਦੋਂ ਪਹਿਲੀ ਵਾਰੀ ਜਦੋਂ ਗਿਆ ਡਿਸਪਲੇ ਹੋਇਆ ਤੇ ਮੈਂ ਦੇਖਿਆ ਕਿ ਬਰੋਬਰ ਬਰਾਬਰ ਤਕਰੀਬਨ ਖੜੇ ਸੀ, ਜੇ ਐਫ ਸਤਾਰਾਂ thunder ਦੇ ਨਾਲ ਫੁੱਲ ਜਿਹੜਾ ਸੀ ਥਰੋਟਲ ਦੇ ਨਾਲ ਸਾਰੇ ਮਿਜ਼ਾਈਲ ਲੱਗੇ ਸੀ, ਤੇਜਾ ਵਿਹਲਾ ਸੀ। ਇਹਦੀ ਕੀ ਵਜ੍ਹਾ ਸੀ?
ਕਰੈਕਟ।
ਮਤਲਬ ਉਹਨਾਂ ਨੇ ਕੋਈ ਉਹਨੂੰ ਕੋਈ ਸ਼ਿੰਗਾਰਿਆ ਸ਼ਿੰਗੂਰਿਆ ਨਹੀਂ ਸੀ ਕੋਈ ਉਹਨਾਂ ਨੂੰ?
ਹਾਂ, ਕਿਉਂਕਿ ਜਨਰਲੀ ਜਨਰਲੀ ਮੈਂ ਦੇਖਿਆ ਜਿੰਨੇ ਪੁਰਾਣੇ ਏਅਰ ਸ਼ੋਅ ਤੁਸੀਂ ਤੇਜਾ ਜਿੱਥੇ ਗਿਆ ਆ, ਇਹਨਾਂ ਨੇ ਆਪਣੇ ਵੈਪਨ ਸਿਸਟਮ ਵੀ ਡਿਸਪਲੇ ਕੀਤੇ ਨੇ ਉੱਥੇ, ਠੀਕ ਆ।
ਹੂੰ। ਬਿਲਕੁਲ।
ਅ, ਦੇਖੋ ਉਹਨਾਂ ਦੀ ਮਰਜ਼ੀ ਆ, ਕੋਈ ਵੀ ਕਾਰਨ ਹੋ ਸਕਦਾ ਉਹਨਾਂ ਨੇ ਫੈਸਲਾ ਕੀਤਾ ਵੀ ਨਹੀਂ ਕਰਨਾ ਇਸ ਵਾਰ, it's okay. But ਇੱਕ ਔਡ ਗੱਲ ਸੀ ਕਿ ਇਸ ਵਾਰ ਕਿਉਂ ਨਹੀਂ ਡਿਸਪਲੇ ਕੀਤੇ। ਤਾਂ ਉਹ ਸਿੰਪਲ ਜੀ ਗੱਲ ਇਹੀ ਦਾ ਕਾਰਨ ਇਹੀ ਹੋ ਸਕਦਾ ਆ ਕਿ ਦੇ ਵਰ ਨਾਟ ਲੁਕਿੰਗ ਕਿ ਉੱਥੇ ਕੋਈ ਬਾਇਰ ਆਏਗਾ ਜਿਹਨੂੰ ਕੋਈ ਚੀਜ਼ ਦਿਖਾਣੇ ਹੋਣ, ਵੈਪਨ ਸਿਸਟਮ ਡਿਸਪਲੇ ਕਰਨੇ ਹੋਣ, ਠੀਕ ਆ। ਉਹ ਮੋਟੀਵੇਸ਼ਨ ਉਹਨਾਂ ਦੀ ਚਲੇ ਗਈ।
ਅੱਛਾ, ਪਹਿਲੇ ਹੀ ਨਾ ਉਮੀਦ ਸੀ।
ਹਾਂ, ਤਾਂ ਕੋਈ ਇਹੋ ਜਿਹੀ ਇੰਟੈਂਸ਼ਨ ਨਹੀਂ ਸੀ ਕਿ ਇਸ ਏਅਰ ਸ਼ੋਅ 'ਚ ਜਾ ਕੇ ਅਸੀਂ ਐਜ਼ ਅ ਵੈਪਨ ਪਲੇਟਫਾਰਮ ਇਹਨੂੰ ਦਿਖਾਵਾਂਗੇ ਕਿ ਸਾਨੂੰ ਕੋਈ ਇੰਟਰਸਟ ਦਊਗਾ ਤੇ ਅਸੀਂ ਵੇਚਾਂਗੇ। That means ਵਾਟ ਕਿ ਇਹਨਾਂ ਦਾ ਐਂਥੂਸੀਆਜ਼ਮ ਵੇਨ ਕਰ ਗਿਆ ਹੈ। ਪਹਿਲਾਂ ਹਰ ਏਅਰ ਸ਼ੋਅ ਦੇ ਉੱਤੇ ਆਪਣੇ ਸਾਰੇ ਵੈਪਨ ਸਿਸਟਮ, ਜਿਹਦੇ 'ਚ ਅਸਤਰਾ ਮਿਜ਼ਾਈਲ ਵੀ ਲੱਗੀ ਆ, ਫਲਾਣਾ ਬੰਬ ਵੀ ਡੇਗ ਸਕਦਾ, ਤੁਸੀਂ ਦੇਖ ਲਓ ਪੁਰਾਣੇ ਇਹਦੇ ਵੀਡੀਓ ਕੱਢ ਕੇ, ਠੀਕ ਹੈ।
ਮੈਂ ਦੇਖੇ।
ਉਧਰ Pakistan ਦਾ ਜੇ ਐਫ thunder ਉਹ ਪੂਰੇ ਵੈਪਨ ਸਿਸਟਮਸ ਨਾਲ ਆਇਆ, ਤੁਹਾਡਾ ਏਅਰ ਚੀਫ ਆਪ ਗਿਆ ਦੁਬਈ ਵਿੱਚ। ਤੇ ਹੁਣ ਇਹ ਖਬਰ ਵੀ ਆਈ ਹੈ ਕਿ ਇੱਕ ਅਨਨੇਮਡ ਫਰੈਂਡਲੀ ਕੰਟਰੀ ਨਾਲ Pakistan ਨੇ ਉੱਥੇ ਡੀਲ ਕਰ ਲਈ ਆ, ਅਫੀਸ਼ੀਅਲ ਕਨਫਰਮੇਸ਼ਨ ਆ Pakistan ਤੋਂ, ਠੀਕ ਆ।
ਬਿਲਕੁਲ। ਹੋਈ ਹੋਈ।
ਤੇ ਤਾਂ ਇਹ ਜਿਹੜੀ ਇਹ ਇਹ ਥੋੜਾ ਜਿਹਾ ਇਹ ਵੀ ਸ਼ੋਅ ਕਰਦਾ ਹੈ ਕਿ ਵੀ Indian ਜਿਹੜੀ ਐਸਟੈਬਲਿਸ਼ਮੈਂਟ ਆ, ਉਹਦਾ ਮੇਬੀ ਉਹਨਾਂ ਦਾ ਐਂਥੂਸੀਆਜ਼ਮ ਤੇਜੇ ਤੇਜੇ ਦੇ ਪ੍ਰੋਗਰਾਮ ਨਾਲ ਘਟ ਗਿਆ, ਠੀਕ ਹੈ। ਤਾਂ ਹੀ ਇੱਕ ਨਾਨ ਸੀਰੀਅਸ ਜਿਹੇ ਤਰੀਕੇ ਨਾਲ ਆਪਾਂ ਅਜ਼ਿਊਮ ਕਰ ਸਕਦੇ ਹਾਂ ਕਿ ਆਇਆ।
ਅੱਛਾ।
ਐਨੀਵੇ, ਉਹਨੂੰ ਤੁਸੀਂ ਸਾਈਡ ਤੇ ਰੱਖੋ। ਫਿਰ ਇੱਕ ਬੜੇ ਮਿਸਟੀਰੀਅਸ ਇਵੈਂਟ ਹੋਏ ਤੁਹਾਡੇ ਇੱਥੇ ਏਅਰ ਸ਼ੋਅ ਦੇ ਉੱਤੇ ਕਿ Pakistan ਦੇ ਐਨਾਲਿਸਟ ਸਟਾਰਟਡ ਪੁਆਇੰਟਿੰਗ ਆਊਟ ਕਿ ਵੀ ਇਹਦੇ ਵਿੱਚ ਤਾਂ ਦਿੱਕਤ ਹੈ ਕੁਝ, ਜੋ ਵੀ ਤੇਲ ਉਹਦਾ ਲੀਕ ਹੋਇਆ ਦੋ ਦਿਨ ਪਹਿਲਾਂ, ਉਹ ਗੱਲ ਆਈ।
ਹੂੰ। ਹੂੰ। ਇਹ ਵੀ ਗੱਲ ਆਈ।
ਤੇ ਤੇ ਉਹ ਸਾਰਿਆਂ ਨੇ ਦੇਖਿਆ ਕਿ ਜੀ ਤੇਲ ਲੀਕ ਕਰ ਗਿਆ ਖੜੇ ਖੜੇ ਟਾਰਮੈਕ ਦੇ ਉੱਤੇ। ਫਿਰ ਇੱਕ Pakistan ਦੇ ਐਨਾਲਿਸਟ ਨੇ ਉਹਦੇ ਬੜੇ ਕਲੋਜ਼ ਅਪ ਦੇ ਪਿਕਚਰ ਫੋਟੋਆਂ ਖਿੱਚੀਆਂ ਤੇ ਉਹ ਕਾਫੀ ਵਾਇਰਲ ਹੋਈਆਂ ਕਿ ਵੀ ਜੀ ਇਹਦੇ ਪੈਨਲ ਸਹੀ ਤਰੀਕੇ ਨਾਲ ਨਹੀਂ ਹੈਗੇ, ਪੈਨਲਾਂ 'ਚ ਗੈਪ ਹੈ, ਵਟਐਵਰ।
ਹਾਂ।
ਉਹ ਹੋ ਸਕਦਾ ਇਹ ਆਪਸ 'ਚ ਚੱਲਦਾ ਰਹਿੰਦਾ Pakistan ਤੇ ਇੰਡੀਆ ਦਾ ਸੋਸ਼ਲ ਮੀਡੀਆ ਤੇ ਆਪਾਂ।
<laughs>
ਤੇ ਚਲੋ, ਹਾਂ
ਲੇਕਿਨ ਡਿਜ਼ਾਈਨ ਚੋਂ ਫਾਲਟ ਲੱਭੇ ਲੋਕਾਂ ਨੇ ਫੋਟੋਆਂ ਖਿੱਚ ਖਿੱਚ ਕੇ ਦੇਖਣ ਵਾਸਤੇ।
ਹਾਂ, ਤੇ ਉਹ ਦੋਨੋਂ ਦੋਨਾਂ ਕੰਟਰੀਆਂ ਦੇ ਜਿਹੜੀ ਸੋਸ਼ਲ ਮੀਡੀਆ 'ਚ ਬੈਠੀ ਯੂਥ ਹੈ, ਉਹਨਾਂ 'ਚ ਇੱਕ ਅਜੀਬ ਸੋਸ਼ਲ ਮੀਡੀਆ ਤੇ ਜੰਗ ਚੱਲ ਪਈ ਕਿ ਵੀ ਤੇਜ ਉਹ ਕਹਿੰਦੇ ਤੇਜਾ ਦੀ maintain Tejas is not safe, ਤੇ ਇੱਧਰ ਵਾਲੇ ਜੇ ਐਫ thunder ਦਾ ਮਜ਼ਾਕ ਬਣਾਉਣ ਲੱਗ ਗਏ ਇੰਡੀਆ ਵਾਲੇ।
ਹਾਂ।
ਬਟ ਐਨੀਵੇਜ਼, ਉਸ ਤੋਂ ਬਾਅਦ ਇੱਕਦਮ ਅਸੀਂ ਇਹ ਜਿਹੜਾ ਸ਼ੌਕਰ ਆਇਆ, ਤੇ ਮੈਂ ਤੁਸੀਂ ਮੈਨੂੰ ਵੀਡੀਓ ਭੇਜਿਆ ਪਹਿਲਾਂ, ਮੈਂ ਸੁੱਤਾ ਪਿਆ ਸੀ ਉਸ ਵੇਲੇ, ਤੇ ਤੇ it is it is absolutely, ਦੇਖੋ, it's not just ਇੱਕ ਏਅਰਕ੍ਰਾਫਟ ਡਿੱਗਣਾ ਬੜਾ ਹੀ ਅਬਨੋਰਮਲ ਇਵੈਂਟ ਹੈ ਵੈਨ ਤੁਸੀਂ ਸਾਰੇ ਇਵੈਂਟਾਂ ਨੂੰ ਦੇਖਦੇ ਹੋ ਪਿੱਛੇ ਜਿਹੜੇ ਹੋਏ ਨੇ, ਠੀਕ ਹੈ।
ਹੂੰ। ਹੂੰ। ਜੀ ਜੀ ਬਿਲਕੁਲ।
ਅੱਛਾ, ਹੁਣ ਹੁਣ ਆਪਾਂ ਉਸ ਇਵੈਂਟ ਤੇ ਆਉਂਦੇ ਹਾਂ, ਕੀ ਹੋ ਸਕਦਾ।
ਹੂੰ।
ਤੁਸੀਂ ਦੇਖੋਗੇ ਜੇ ਧਿਆਨ ਨਾਲ ਵੀਡੀਓ ਨੂੰ, ਤੇ ਇਹ thanks to ਕਿ ਮੈਂ ਮੇਰਾ ਕੰਮ ਸੀ ਏਅਰ ਡਿਫੈਂਸ ਕੰਟਰੋਲਰ, ਮੈਨੂੰ ਵੈਪਨ ਸਿਸਟਮ ਦੀ ਬਹੁਤ ਨੌਲੇਜ ਹੈ, ਬਟ ਏਅਰਕ੍ਰਾਫਟ ਦੀ ਮਨੂਵਰੇਬਿਲਟੀ ਦਾ ਮੈਨੂੰ ਇੰਨਾ ਨਹੀਂ ਪਤਾ। ਬਟ ਮੈਂ ਵੀ ਨਾਲ ਬਹੁਤ ਗੱਲ ਕੀਤੀ with some of the actually Pakistan ਦੇ ਫਾਈਟਰ ਪਾਇਲਟਾਂ ਨਾਲ ਵੀ, ਤੁਸੀਂ ਜਾਣਦੇ ਇੱਕ ਅਲੀ ਹਮਜ਼ਾ ਹੈਗਾ, ਤੇ ਅਸੀਂ ਕਾਫੀ ਉਹਨੂੰ ਡਿਸਕਸ ਕੀਤਾ WhatsApp ਤੇ ਵੀ ਕਿ ਕੀ ਹੋਇਆ ਇਹਦੇ ਵਿੱਚ।
ਹੂੰ। ਅਲੀ ਹਮਜ਼ਾ ਜੀ।
ਇੱਕ ਹਾਈ ਰੈਜ਼ੋਲੂਸ਼ਨ ਵੀਡੀਓ ਵੀ ਆਇਆ, ਹੁਣ ਮੈਂ ਤੁਹਾਨੂੰ ਭੇਜਾਂਗਾ, ਸ਼ਾਇਦ ਤੁਹਾਡੇ ਕੋਲ ਪਹੁੰਚ ਵੀ ਗਿਆ ਹੋਵੇ।
ਹੂੰ।
ਇੱਕ ਬਹੁਤ ਹਾਈ ਰੈਜ਼ੋਲੂਸ਼ਨ ਵੀਡੀਓ ਆਇਆ ਜਿਹਦੇ ਵਿੱਚ ਕਲੀਅਰਲੀ ਦਿਖ ਰਿਹਾ ਆ ਕਿ ਜਦ ਪਾਇਲਟ, ਦੇਖੋ, ਪਾਇਲਟ ਪਹਿਲਾਂ ਆਉਂਦਾ, ਸਿੱਧਾ ਆਉਂਦਾ, ਠੀਕ ਹੈ, then what it does is it does a ninety degree turn like this, ਠੀਕ ਹੈ।
ਜੀ ਬਿਲਕੁਲ। ਹੂੰ। ਲੈਂਦਾ ਟਰਨ।
ਫਿਰ ਐ ਤੀਰ ਦੀ ਤਰ੍ਹਾਂ ਨੱਬੇ ਡਿਗਰੀ, ਉਹਦਾ ਮੂੰਹ ਇੱਥੇ ਆ ਗਿਆ, ਹੁਣ ਉਹਦਾ ਸਿਰ ਇੱਧਰ ਨੂੰ ਆ ਗਿਆ, ਠੀਕ ਹੈ।
ਹੂੰ।
ਇਧਰੋਂ ਐ ਐ ਟਿਲਟ ਕਰਦਾ ਨੱਬੇ, ਫਿਰ ਉਹ ਸਿੱਧਾ ਜਾ ਰਿਹਾ ਕਾਫੀ ਦੇਰ, ਉਹ ਸਿੱਧਾ ਤੀਰ ਵਾਂਗ ਜਾਂਦਾ, ਠੀਕ ਹੈ।
ਹੂੰ। ਹੂੰ।
Then ਉਹ ਇਨਵਰਟ ਕਰਦਾ, ਪੁੱਠਾ ਹੁੰਦਾ, ਠੀਕ ਹੈ।
ਬਿਲਕੁਲ। ਹੂੰ।
ਜਦ ਇਹ ਪੁੱਠਾ ਹੁੰਦਾ ਇਨਵਰਟ, ਉਹਨੇ ਫਿਰ ਕੀ ਕਰਨਾ ਸੀ? ਇੱਧਰ ਨੂੰ ਇਨਵਰਟ ਕੀਤਾ, ਫਿਰ ਇੱਕ ਹੋਰ ਟਰਨ ਲੈਣੀ ਸੀ ਤੇ ਫਿਰ ਸਿੱਧਾ ਹੋਣਾ ਸੀ। ਠੀਕ ਹੈ, ਉਹਨੇ ਇਨਵਰਟ ਕਰਕੇ ਥੋੜਾ ਫਲਾਈ ਕਰਨਾ ਸੀ ਤੇ ਫਿਰ ਸਿੱਧਾ ਹੋਣਾ, ਦੂਜੇ ਪਾਸੇ ਨੂੰ ਨੱਬੇ ਡਿਗਰੀ ਟਰਨ ਲੈਣੀ ਸੀ, ਫਿਰ ਲਾਸਟ ਨੱਬੇ ਡਿਗਰੀ ਟਰਨ 'ਚ ਉਹਨੇ ਸਿੱਧਾ ਹੋ ਜਾਣਾ ਸੀ।
ਫਿਰ ਸਿੱਧਾ ਹੋਣਾ ਸੀ।
ਠੀਕ ਹੈ, ਇਹ ਮਨੂਵਰ ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪਰ ਜਦ ਉਹਨੇ ਇਨਵਰਟ ਕੀਤਾ, ਜਿੱਦਾਂ ਉਹਨੇ ਇਨਵਰਟ ਕੀਤਾ, ਜੇ ਤੁਸੀਂ ਉਹਦੀ ਹਾਈ ਡੈਫੀਨੇਸ਼ਨ ਵੀਡੀਓ ਦੇਖੋਗੇ, ਉਹਦੀ ਜਿਹੜੀ ਨੋਜ਼ ਹੈ ਨਾ, ਉਹ ਥੋੜੀ ਜਿਹੀ ਉੱਤੇ ਹੋਣੀ ਚਾਹੀਦੀ ਸੀ।
ਸਿੱਧਾ ਹੋ ਜਾਣਾ ਸੀ। ਹੂੰ। ਹੂੰ।
ਠੀਕ ਹੈ, ਲੇਕਿਨ ਹਾਂ, ਐਦਾਂ ਇਨਵਰਟ ਹੋਣਾ ਸੀ ਉਹਨੇ, ਲੇਕਿਨ ਹੋਇਆ ਕੀ, ਉਹ ਐਦਾਂ ਇਨਵਰਟ ਹੋਇਆ।
ਹਾਂ, ਇੰਝ ਹੋਣਾ ਚਾਹੀਦਾ ਥੋੜਾ ਜਿਹਾ। ਹੂੰ। ਓਏ ਹੋਏ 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 ਹੋਏ।
ਜੇ ਤੁਸੀਂ ਧਿਆਨ ਨਾਲ ਦੇਖੋਗੇ, ਉਹ ਨੋਜ਼ ਉਹਦੀ ਥੱਲੇ ਨੂੰ ਹੋ ਗਈ ਜਦੋਂ ਉਹਨੇ ਇਨਵਰਜਨ ਕੀਤੀ ਹੈ। ਹੁਣ ਜਦੋਂ ਉਹਨੇ ਇਨਵਰਜਨ ਕੀਤੀ ਹੈ, ਉਹਦੀ ਜਿਹੜੀ ਨੋਜ਼ ਥੱਲੇ ਨੂੰ ਹੋਈ ਹੈ, ਉਹ ਇੱਕਦਮ ਫਿਰ ਉਹ ਥੱਲੇ ਨੂੰ ਜਾਣ ਲੱਗ ਗਿਆ, ਕਿਉਂਕਿ ਤੁਸੀਂ ਉਹਨੂੰ ਐਕਸਲਰੇਟਰ ਦੇ ਰਹੇ ਹੋ ਇੱਕ ਤਰੀਕੇ ਦਾ, ਨਾ ਉਹ ਥੱਲੇ ਨੂੰ ਜਾ ਰਿਹਾ, ਨਾ ਕਿ ਇੱਧਰ ਨੂੰ ਜਾ ਰਿਹਾ।
ਠੀਕ ਹੈ।
ਠੀਕ ਹੈ, ਕਿਉਂਕਿ ਜਦੋਂ ਇਨਵਰਟ ਕਰਦੇ ਹੋ ਤੁਸੀਂ ਤਾਂ ਥੋੜ੍ਹੀ ਜਿਹੀ ਤੁਸੀਂ ਵੈਸੇ ਵੀ ਲਿਫਟ ਲੂਜ਼ ਕਰਦੇ ਹੋ। ਇੱਕ ਵਾਰ ਤੁਹਾਡੀ ਨੋਜ਼ ਥੱਲੇ ਹੋ ਗਈ ਤਾਂ ਇੱਕਦਮ ਉਹ ਲਿਫਟ ਬਹੁਤ ਉਹਦੀ ਲੂਜ਼ ਹੋਈ ਤੇ ਥੱਲੇ ਨੂੰ ਜਾਣ ਲੱਗ ਗਿਆ ਉਹ।
ਹਾਂ। ਹਾਂ।
ਠੀਕ ਹੈ, ਜਦ ਥੱਲੇ ਨੂੰ ਜਾਣ ਲੱਗਿਆ, ਫਿਰ ਤੁਸੀਂ ਦੇਖਦੇ ਹੋ ਪਾਇਲਟ ਨੇ ਇੱਕਦਮ ਰੀਅਲਾਈਜ਼ ਕੀਤਾ, ਉਹਨੇ ਫਿਰ ਸਿੱਧਾ ਕੀਤਾ ਏਅਰਕ੍ਰਾਫਟ ਲੈਵਲ, ਵਿੰਗਸ ਲੈਵਲ। ਠੀਕ ਹੈ, ਉਹ ਥੱਲੇ ਜਾ ਰਿਹਾ ਬਟ ਹੁਣ ਉਹ ਵਿੰਗਸ ਲੈਵਲ ਹੋ ਗਿਆ, ਉਹ ਐਦਾਂ ਸੀ।
ਹੂੰ।
ਠੀਕ ਹੈ, ਤੇ ਉਹਨੇ ਦੇਖਿਆ ਆ ਕੀ ਹੋ ਗਿਆ। ਠੀਕ ਹੈ, ਉਹਨੇ ਫਟਾਫਟ ਆਪਣੇ ਆਪ ਨੂੰ ਲੈਵਲ ਕੀਤਾ, ਬਟ ਉਹ ਜਾ ਥੱਲੇ ਹੀ ਰਿਹਾ।
ਹੂੰ। ਹੂੰ। ਜਾ ਥੱਲੇ ਰਿਹਾ।
ਠੀਕ ਹੈ, ਕਿਉਂਕਿ ਨੋਜ਼ ਥੱਲੇ ਸੀ। ਹੁਣ ਉਹ ਟਰਾਈ ਕਰ ਰਿਹਾ ਵੀ ਮੈਂ ਨੋਜ਼ ਨੂੰ ਚੱਕਾਂ ਉੱਪਰ ਨੂੰ ਤਾਂ ਕਿ ਮੈਂ ਜ਼ਮੀਨ 'ਚ ਨਾ ਚਲੇ ਜਾ।
ਹਾਂ।
ਤੇ ਉੱਥੇ ਉਹਨੇ ਪੂਰੀ ਰਿਕਵਰੀ ਦੀ ਟਰਾਈ ਕੀਤੀ ਹੋਏਗੀ, ਬਟ ਤੁਸੀਂ ਦੇਖੋਗੇ ਕਿ ਏਅਰਕ੍ਰਾਫਟ ਕਰਦਾ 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 ਹਲਕਾ ਜਿਹਾ ਲੈਵਲ ਤਾਂ ਹੋਇਆ, ਬਟ ਉੱਤੇ ਜਾਣ ਦੀ ਬਜਾਏ ਹਲੇ ਵੀ ਉਹਦਾ ਮੋਮੈਂਟਮ ਹੈ, ਉਹਨੂੰ ਜ਼ਮੀਨ ਨਾਲ ਟੱਚ ਹੋ ਗਿਆ। ਠੀਕ ਹੈ, ਤਾਂ ਹੁਣ ਜਾਂ ਤਾਂ ਉਹਦੇ ਦੋ ਕਾਰਨ ਨੇ।
ਠੀਕ ਹੈ।
ਜਦੋਂ ਇਹ ਜਿਹੜਾ Tejas ਹੈ ਨਾ, ਇਹਦੇ ਵਿੱਚ ਥਰਸਟ ਟੂ weight ratio ਬਹੁਤ ਪੂਅਰ ਆ।
ਹੂੰ।
ਇਹੀ ਮੈਂ ਡਿਜ਼ਾਈਨ ਫਲਾਅ ਦੀ ਤੁਹਾਨੂੰ ਗੱਲ ਕੀਤੀ ਸੀ ਇੱਕ ਵਾਰ ਪਹਿਲੀ ਵਾਰ ਕਿ ਇਹਦਾ ਇਹਨਾਂ ਨੇ ਇੱਕ ਬਹੁਤ ਛੋਟੇ ਏਅਰ ਫਰੇਮ ਵਿੱਚ ਬਹੁਤ ਜ਼ਿਆਦਾ ਚੀਜ਼ਾਂ, ਇਹਨਾਂ ਨੇ ਛੋਟੇ ਸ਼ੁਰੂ 'ਚ ਏਅਰ ਫਰੇਮ ਇਹਦਾ ਬਹੁਤ ਛੋਟਾ ਆ, ਇੰਨੀ ਛੋਟੇ ਏਅਰ ਫਰੇਮ 'ਚ ਤੁਸੀਂ ਫਾਈਟਰ ਏਅਰਕ੍ਰਾਫਟ ਨਹੀਂ ਬਣਾ ਸਕਦੇ।
ਬਿਲਕੁਲ ਦੱਸਿਆ ਤੁਸੀਂ, ਤੁਸੀਂ ਕਹੀ
ਫਿਰ ਏਅਰ ਫੋਰਸ ਕਹਿ ਰਹੀ ਸਾਨੂੰ ਜੈਮਿੰਗ ਪੌਡ ਵੀ ਲਾ ਕੇ ਦਿਓ, ਸਾਨੂੰ ਏਅਰ ਟੂ ਏਅਰ ਰਿਫਿਊਲਰ ਵੀ ਲਾ ਕੇ ਦਿਓ, ਸਾਨੂੰ ਏਸਾ ਰਡਾਰ ਵੀ ਲਾ ਕੇ ਦਿਓ, ਏਵੀਓਨਿਕਸ ਆਹ ਵੀ ਲਾ ਕੇ ਦਿਓ। ਉਹ ਵਿਚਾਰੇ ਉਹ ਚੀਜ਼ਾਂ ਫਿੱਟ ਕਰਦੇ ਕਰਦੇ ਉਹਦਾ ਭਾਰ ਬਹੁਤ ਵੱਧ ਗਿਆ। ਤਾਂ ਉਹਦੀ ਜਿਹੜੀ weight to thrust ratio ਆ, ਉਹ ਇੱਕ ਇੱਕ ਨੂੰ ਮੰਨਦੇ ਆ ਕਿ ਆਪਾਂ ਆਲਮੋਸਟ ਬਰਾਬਰ ਹੈ, ਇੱਕ ਤੋਂ ਥੱਲੇ ਚਲੇਗੀ।
air
ਠੀਕ ਆ, ਹੁਣ ਜਿਹੜਾ ਰਫਾਲ ਹੈ,
ਓਏ ਹੋਏ ਹੋਏ ਹੋਏ! ਜ਼ਾਹਿਰ ਹੈ ਜੀ, ਏਅਰ ਫੋਰਸ ਨੇ ਏਅਰ ਫੋਰਸ ਨੇ ਤੇ ਆਪਣਾ ਦੇਖਣਾ ਨਾ ਕਿ ਉਹਨੇ ਕੰਬੈਟ ਕਰਨਾ, ਉਹਨੂੰ ਉਹਨੂੰ ਰਡਾਰ ਚਾਹੀਦੇ ਨੇ, ਉਹਨੂੰ ਆਪਣਾ ਮਿਜ਼ਾਈਲ ਚਾਹੀਦੇ ਨੇ, ਉਹਨੂੰ ਸਾਰਾ ਕੁਝ ਚਾਹੀਦਾ ਵਿੱਚ ਨਾ, ਉਹ ਤਾਂ ਹੀ ਲੜ ਸਕੇਗਾ ਨਾ।
ਹਾਂ ਬਿਲਕੁਲ
ਏਅਰ ਫੋਰਸ ਤੇ ਆਪਣੀ ਜਿਹੜੇ ਯਾਰਡ ਸਟਿਕ ਜਾਂ ਐਸਓਪੀ ਪੂਰੇ ਕਰ ਰਿਹਾ ਸੀ।
ਪੂਰੇ ਕਰ। ਅੱਛਾ, ਹੁਣ ਜਿਹੜੀ ਉਹਦੀ ਨੋਜ਼ ਥੱਲੇ ਹੋਈ ਨਾ, ਉਹ ਜਾਂ ਤਾਂ ਉਹ ਮੇਨਟੇਨੈਂਸ ਕੋਈ ਜਹਾਜ਼ ਨੇ ਰਿਸਪੌਂਡ ਨਹੀਂ ਕੀਤਾ, ਉਹਦੇ 'ਚ ਕੋਈ ਖਰਾਬੀ ਆਈ, ਇਹਦੇ ਕਰਕੇ ਨੋਜ਼ ਥੱਲੇ ਹੋਈ, ਜਾਂ ਪਾਇਲਟ ਦੀ ਗਲਤੀ ਸੀ, ਸਾਨੂੰ ਨਹੀਂ ਪਤਾ ਹਲੇ, ਉਹ ਸਾਨੂੰ ਪਤਾ ਲੱਗੂਗਾ।
ਠੀਕ ਹੈ।
ਇਹਨਾਂ ਨੇ ਵੈਸੇ ਸੱਚ ਤਾਂ ਦੱਸਣਾ ਨਹੀਂ, ਬਟ ਅਜ਼ਿਊਮ ਕਿ ਕੁਝ ਵੀ ਹੋ ਸਕਦਾ।
ਦੱਸਣਾ ਨਹੀਂ ਇਹਨਾਂ ਨੇ।
ਬਟ ਫਿਰ ਵੀ ਜੇ ਹੋ ਵੀ ਗਈ, ਸਪੋਜ਼ ਕਰੋ ਮਸ਼ੀਨ 'ਚ ਵੀ ਖਰਾਬੀ ਹੋਈ ਜਾਂ ਪਾਇਲਟ ਦੀ ਗਲਤੀ ਹੋਈ, ਜਦੋਂ ਥੱਲੇ ਜਾ ਰਿਹਾ ਸੀ, ਠੀਕ ਹੈ, ਜਦੋਂ ਵਿੰਗਸ ਲੈਵਲ ਹੋ ਗਿਆ ਬਟ ਥੱਲੇ ਜਾ ਰਿਹਾ ਸੀ, ਹਲੇ ਵੀ ਉਹ ਰਿਕਵਰ ਕਰ ਸਕਦਾ ਸੀ।
ਹੂੰ। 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 ਕਰ ਸਕਦਾ ਸੀ। ਜ਼ਮੀਨ ਦੇ, ਮੈਂ ਕਹਿੰਦਾ ਜ਼ਮੀਨ ਦੇ ਨਾਲੋਂ ਜਾ ਕੇ ਰਿਕਵਰ ਕਰ ਲੈਂਦਾ ਜਿਹੜਾ ਪ- ਪ- Punjab ਸੀ।
ਸਵਾਲ ਇਹ ਹੈ ਕਿ ਉਹਨੇ ਰਿਕਵਰ ਕਿਉਂ ਨਹੀਂ ਕੀਤਾ? ਹਾਂ, ਕਿਉਂਕਿ ਬਹੁਤ ਦੇਰ ਤੁਸੀਂ ਵੀਡੀਓ ਦੇਖੋਗੇ, ਬਹੁਤ ਦੇਰ ਉਹ ਡ੍ਰੌਪ ਕਰ ਰਿਹਾ ਤੇ ਉਹਦੇ ਕੋਲ ਇਨਫ ਟਾਈਮ ਹੈ to pull the nose up ਤੇ ਆਪਣੇ ਆਪ ਨੂੰ ਬਚਾਉਣ ਦਾ, ਲੇਕਿਨ ਉਹ ਨਹੀਂ ਕਰ ਪਾਇਆ।
ਠੀਕ ਹੈ। ਉਹ ਕਿਉਂ ਨਹੀਂ ਕਰ ਪਾਇਆ, ਉਹਦਾ ਕਾਰਨ ਸਾਨੂੰ ਪਤਾ ਹੈ। ਉਹਦਾ ਕਾਰਨ ਹੈਗਾ ਇਹਦੀ weight to thrust ratio ਜਿਹੜੀ ਹੈਗੀ ਹੈ ਨਾ, is not as good ਇੱਕ ਫਾਈਟਰ ਏਅਰਕ੍ਰਾਫਟ ਵਰਗੀ।
ਹੂੰ
ਜੇ ਇੱਥੇ ਹੀ ਰਫਾਲ ਹੁੰਦਾ ਜਾਂ ਮਿਰਾਜ ਹੁੰਦਾ ਜਾਂ ਐਫ ਸੋਲਾਂ ਹੁੰਦਾ, ਉਹਨੇ ਰਿਕਵਰ ਕਰ ਜਾਣਾ ਸੀ।
ਹੂੰ ਉਹਨੇ ਕਰ ਜਾਣਾ ਸੀ।
ਉਹਨੇ ਕਰ ਜਾਣਾ ਸੀ, ਉਹਦੇ ਕੋਲ ਇੰਨੀ ਥਰਸਟ ਸੀ ਕਿ ਉਹ ਆਪਣੇ ਆਪ ਰਿਕਵਰ ਕਰ ਲੈਂਦਾ। ਵਿੰਗ ਲੈਵਲ ਹੋਣ ਤੋਂ ਬਾਅਦ ਉਹ ਆਪਣੀ ਜਿਹੜੀ ਡ੍ਰੌਪ ਨੂੰ ਇੱਕਦਮ ਲਿਫਟ ਇੰਨੀ ਜਨਰੇਟ ਕਰ ਲੈਂਦਾ ਕਿ ਉੱਪਰ ਨੂੰ ਚਲੇ ਜਾਂਦਾ।
ਹੂੰ
ਲੇਕਿਨ ਇਹਦੇ ਕੋਲ ਉਹ ਲਿਫਟ ਨਹੀਂ ਜਨਰੇਟ ਹੋਈ, ਕਿਉਂਕਿ ਇਹਦਾ ਜਿਹੜਾ ਡਿਜ਼ਾਈਨ ਹੈ, ਇਹਦੇ ਦੋ ਪ੍ਰੋਬਲਮਸ ਨੇ। ਇੱਕ ਤਾਂ ਜਿਹੜੀ ਮੈਂ ਤੁਹਾਨੂੰ ਦੱਸੀ ਕਿ ਇਹਨਾਂ ਨੇ ਡਿਜ਼ਾਈਨ ਬਹੁਤ ਛੋਟਾ ਬਣਾਇਆ ਤੇ ਉਹਦੇ ਵਿੱਚ ਹੁਣ ਬਹੁਤ ਚੀਜ਼ਾਂ ਫਿੱਟ ਕਰਨ ਦੀ ਕੋਸ਼ਿਸ਼ ਕੀਤੀ। ਦੂਜਾ ਇਹ ਡੈਲਟਾ ਵਿੰਗ ਏਅਰਕ੍ਰਾਫਟ ਆ।
ਹਾਂ ਹਾਂ ਹਾਂ
ਡੈਲਟਾ ਵਿੰਗ ਏਅਰਕ੍ਰਾਫਟ ਨਾ ਜਿਹੜੇ ਨੇ, ਤੁਸੀਂ ਧਿਆਨ ਨਾਲ ਦੇਖੋ, ਜਿਵੇਂ Mirage delta wing aircraft, ਇਹਨਾਂ ਦੇ ਵਿੰਗ ਦੀ ਬਣਤਰ ਦੇਖੋਗੇ ਨਾ, is different.
delta wing, ਬਿਲਕੁਲ।
F sixteen is not delta wing, ਠੀਕ ਆ, ਤੇ ਮਿਰਾਜ is delta.
ਇਹ ਬੀ ਇਹ ਬੀ ਬਾਵਨ ਜਿਹੜਾ ਬੀ ਬਾਵਨ ਆ, ਉਹਦੇ ਨਾਲ ਥੋੜਾ ਬਹੁਤਾ ਕੋਈ ਮੈਨੂੰ ਲੱਗਦਾ ਕੋਈ ਰਿਜ਼ੈਂਬਲੈਂਸ ਹੀ ਜਾਂਦੀ ਹੈ ਇਹਦੀ, ਉਹ ਵੀ ਇਸੇ ਤਰ੍ਹਾਂ ਦੇ ਸਮੋਸੇ ਟਾਈਪ ਦਾ।
ਹਾਂ, ਉਹ ਸਟੈਲਥ ਏਅਰਕ੍ਰਾਫਟ ਨੇ, ਉਹ ਇੱਕ ਹੋਰ ਤਰੀਕੇ ਦਾ ਡਿਜ਼ਾਈਨ ਆ, ਬਟ ਇਹ ਜਿਹੜਾ ਹੈਗਾ ਡੈਲਟਾ ਵਿੰਗ, ਇਹ ਮਿਰਾਜ ਦਾ ਆ ਤੇ ਇਹਦੇ ਵਿੱਚ ਇਹਦੇ 'ਚ ਖਾਸੀਅਤ ਇਹ ਹੈ ਕਿ ਇਨਸਟੇਬਲ ਹੁੰਦਾ, ਇਹਦੇ 'ਚ ਲਿਫਟ ਜਨਰੇਟ ਕਰਨੀ ਬੜੀ ਔਖੀ ਹੁੰਦੀ ਹੈ।
ਹਾਂ ਹੂੰ
ਠੀਕ ਹੈ, ਤਾਂ ਉਹਦੇ ਲਈ ਤੁਹਾਨੂੰ ਪਾਵਰਫੁਲ ਇੰਜਨ ਚਾਹੀਦਾ, ਬਟ ਉਹ ਜਿਹੜੀ ਪਾਵਰਫੁਲ ਇੰਜਨ ਨਹੀਂ ਹੈਗਾ, ਉੱਪਰੋਂ ਡੈਲਟਾ ਵਿੰਗ ਹੈ, ਉੱਪਰੋਂ ਤੁਸੀਂ ਮਾਲ ਜ਼ਿਆਦਾ ਲੱਦਿਆ ਹੋਇਆ, ਕਿਉਂਕਿ ਤੁਸੀਂ ਚੀਜ਼ਾਂ ਲਿਆ ਲਿਆ ਕੇ ਉਹਦੇ ਕਹਿੰਦੇ ਕਿ ਸਾਡੇ ਫੀਚਰ ਫਿੱਟ ਕਰਨੇ ਆ, ਉਹਦੇ ਕਰਕੇ ਹੁਣ ਉਹਦੀ ਵੇਟ, ਉਹ ਜਿਹੜਾ ਇਹਦੇ ਕੋਲ ਜਿਹੜਾ ਲਾਸਟ ਮੋਮੈਂਟ ਸੀ ਬਚਣ ਦਾ ਉਸ ਪਾਇਲਟ ਕੋਲ, ਉਹ ਜੇ ਕੋਈ ਹੋਰ ਏਅਰਕ੍ਰਾਫਟ ਹੁੰਦਾ ਉਹਨੇ ਬਚ ਜਾਣਾ ਸੀ।
ਇੰਜਨ ਚਾਹੀਦਾ। ਹੂੰ
ਜੇ ਜੇ ਐਫ thunder ਹੁੰਦਾ, ਕਿਉਂਕਿ ਉਹਦੀ ਵੇਟ ਟੂ ਥਰਸਟ ਰੇਸ਼ੋ ਇੱਕ ਤੋਂ ਜ਼ਿਆਦਾ ਆ, ਜਾਂ ਮਿਰਾਜ ਹੁੰਦਾ, ਕੋਈ ਵੀ ਹੋਰ ਏਅਰਕ੍ਰਾਫਟ ਹੁੰਦਾ, ਉਹਨੇ ਰਿਕਵਰ ਕਰ ਲੈਣਾ ਸੀ ਇਸ ਉਹਦੀ ਨੋਜ਼ ਥੱਲੇ ਹੋਣ ਤੋਂ ਜਾਂ ਬਾਅਦ ਵੀ, ਜੇ ਉਹ ਗਲਤੀ ਤੋਂ ਬਾਅਦ ਵੀ।
ਸਹੀ ਗੱਲ।
ਔਰ ਜਿਹੜੀ ਪਹਿਲੀ ਮੈਂ ਤੁਹਾਨੂੰ ਦੁਬਾਰਾ ਕਹਾਂ, ਜਦੋਂ ਇਨਵਰਟ ਹੋਇਆ, ਜਦੋਂ ਹੋਇਆ ਉਹਦੀ ਇੱਧਰ ਨੂੰ ਇਨਵਰਟ ਹੋਇਆ ਤੇ ਨੋਜ਼ ਥੱਲੇ ਹੋ ਗਈ, ਉਹਦਾ ਕਾਰਨ ਸਮਝਣਾ ਇਹ ਤਾਂ ਕੋਈ ਇੰਪਾਰਸ਼ੀਅਲ ਟੈਕਨੀਕਲ ਇਨਕੁਆਇਰੀ ਦੱਸ ਸਕਦੀ ਹੈ ਕਿ ਉਸ 'ਚ ਮਸ਼ੀਨੀ ਖਰਾਬੀ ਆਈ ਕਿ ਪਾਇਲਟ ਨੇ ਗਲਤੀ ਕੀਤੀ।
ਹੂੰ
ਲੇਕਿਨ ਪ੍ਰੋਬਲਮ ਇਹ ਆ ਜਬਾਰ ਵੀਰ ਕਿ ਇੰਡੀਆ ਨੇ ਸੱਚ ਦੱਸਣਾ ਠੀਕ ਹੈ ਨਾ, ਉਹਨਾਂ ਨੇ ਸਾਰਾ ਮਲਬਾ ਪਾਇਲਟ ਤੇ ਪਾ ਦੇਣਾ।
ਇੰਡੀਆ ਨੇ ਸੱਚ ਦੱਸਣਾ ਨਹੀਂ। ਉਹ ਕੱਲ ਦੇ ਪਾਇਲਟ ਤੇ ਪਾਈ ਜਾ ਰਹੇ ਨੇ ਜੀ ਕਿ ਇਹਦੀ ਗਲਤੀ ਸੀ, ਕਿਉਂਕਿ ਉਹ ਹੁਣ Tejas ਨੂੰ ਤੇਜੇ ਨੂੰ ਬਚਾ ਰਹੇ ਨੇ ਹਰ ਸੂਰਤ ਵਿੱਚ, ਹਰ ਸੂਰਤ ਤੇਰੇ ਤੇਜੇ ਨੂੰ ਬਚਾ ਰਹੇ ਨੇ ਤੇ ਉਸ ਗਰੀਬ ਪਾਇਲਟ ਦੇ ਉੱਤੇ ਪਾ ਰਹੇ ਨੇ। ਮਸ਼ੀਨ ਦੀ ਗਲਤੀ ਮੰਨਣ ਵਾਸਤੇ ਤਿਆਰ ਨਹੀਂ। Indian ਮੀਡੀਆ ਦੇ ਥਰੂ ਇਹ ਸਾਰਾ ਕੁਝ ਨੈਰੇਟਿਵ ਵੇਚਿਆ ਜਾ ਰਿਹਾ ਜੀ ਕਿ ਮਸ਼ੀਨ ਦੀ ਗਲਤੀ ਨਹੀਂ ਸੀ, ਬੰਦੇ ਦੀ ਗਲਤੀ ਹੈ। ਇਹ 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 ਇਹ
ਨਹੀਂ, ਬਟ ਉਹ ਕੱਲਾ ਕੱਲਾ ਪਾਇਲਟ ਨਹੀਂ, ਕੱਲਾ ਪਾਇਲਟ ਨਹੀਂ ਹੋ ਸਕਦਾ, ਤੁਹਾਡੇ ਤੇ ਵੀ ਪਾ ਦੇਣ।
<laughs> ਨਹੀਂ, ਉਹਨਾਂ ਨੇ ਪਹਿਲੀ ਸਾਡੇ ਇੱਥੇ ਪਹਿਲੀ ਵਾਰੀ ਕਿਹਾ ਜਾ ਰਿਹਾ ਜੀ ਕਿ ਇੰਡੀਆ ਹਰ ਆਪਣਾ ਜਿਹੜਾ ਕੰਮ ਖਰਾਬੀ ਸੀ ਉਹ Pakistan ਦੇ ਪਾਉਂਦਾ ਸੀ, ਇਸ ਵਾਰੀ ਉਹਨਾਂ ਨੇ ਅਮਰੀਕਾ ਦੇ ਪਾਤਾ।
ਤੁਸੀਂ ਵੀ ਤੁਸੀਂ ਵੀ ਰੱਖੇ ਹੋਏ ਜੇ ਕੱਲ ਇੱਕ।
ਤੁਸੀਂ ਕੱਲ ਦੇ ਸੁਣਦੇ ਪਏ ਹੋ ਡਿਬੇਟ, ਉਹ ਕਹਿ ਰਹੇ ਨੇ ਜੀ ਅਮਰੀਕਾ ਨੂੰ ਅਸੀਂ ਅਰਬਾਂ ਡਾਲਰ ਦਿੱਤੇ, ਸਾਨੂੰ ਇੰਜਨ ਨਹੀਂ ਦੇ ਰਹੇ ਜਨਰਲ ਇਲੈਕਟ੍ਰਿਕ।
ਅੱਛਾ ਅੱਛਾ, ਚਲੋ ਜੀ। ਨਹੀਂ ਭਈ ਇਹਦਾ ਇਹ ਉਹ ਇੰਜਨ ਨਹੀਂ ਦੇ ਰਿਹਾ, ਇਹਦੇ ਨਾਲ ਕੀ ਮਤਲਬ ਹੈ? ਇਹ ਤਾਂ ਜਹਾਜ਼ ਉੱਡਦਾ ਫਿਰਦਾ, ਤੁਸੀਂ ਆਪ ਸਰਟੀਫਿਕੇਟ ਦਿੱਤਾ, ਉਹ ਇੰਜਨ ਤਾਂ ਹੋਰ ਨਵੇਂ ਜਹਾਜ਼ਾਂ ਲਈ ਆਣੇ ਨੇ ਨਾ, ਉਹ ਉਹਨਾਂ ਦੀ ਟੈਨਸ਼ਨ 'ਚ ਡਿੱਗ ਗਿਆ ਤੇਜਾ, ਮਤਲਬ ਲੌਜੀਕ ਨਹੀਂ ਸਮਝ ਆਇਆ ਇਹਨਾਂ ਦਾ ਮੈਨੂੰ।
ਇਹ ਲੌਜਿਕ ਬਿਲਕੁਲ ਸਮਝ, ਉਹ ਦਰਅਸਲ ਕਵਰ ਅਪ ਕਰ ਰਹੇ ਨੇ ਨਾ, ਯਾਨੀ ਕਿ ਕਹਿ ਲਓ ਕਿ ਘੱਟਾ ਇੰਨਾ ਪਾਓ ਕਿ ਜਨਾਬ ਲੱਗੋ ਜੀ ਜਨਾਬ ਸਾਡਾ ਜਨਾਬ ਇਹ, ਕਿਉਂਕਿ ਸਵਾਲ ਉੱਠ ਰਹੇ ਨੇ, ਤੁਸੀਂ ਵੀ ਸਵਾਲ ਕਰਦੇ ਪਏ ਹੋ, ਅਸਲ ਇਸ ਪ੍ਰੋਜੈਕਟ ਤੇ ਸਵਾਲ ਉੱਠ ਰਹੇ ਨੇ ਕਿ ਇਹ ਪ੍ਰੋਜੈਕਟ ਕੀ ਹੈ ਜਿਹੜਾ ਚਾਲੀਆਂ ਸਾਲਾਂ 'ਚ ਕੁਝ ਡਿਲੀਵਰੀ ਨਹੀਂ ਕਰ ਪਾਇਆ।
ਬਾਡੀਆਂ ਬਣਾ ਬਣਾ ਰੱਖੀਆਂ ਨੇ, ਇੰਜਣ ਵਿੱਚ ਹੈ ਕੋਈ ਨਹੀਂ। ਤੇ ਇਹ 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 Indian ਮੇਡ ਹੈ ਜਾਂ Indian ਅਸੈਂਬਲਡ ਜਹਾਜ਼ ਹੈ? ਪਹਿਲੇ ਤੇ ਇਹ ਜ਼ਰਾ ਕਲੀਅਰ ਕਰੋ ਨਾ।
ਹਾਂ, ਮੈਂ ਨਾ ਉਹ ਇੱਕ ਆਪਣੀ ਟਵੀਟ ਲੱਭ ਰਿਹਾ ਕਿ ਜਿਹਦੇ ਵਿੱਚ ਉਹ ਮੁੰਡੇ ਨੇ ਇਹਦੇ ਫਲਾਈਂਗ ਆਵਰਸ ਸ਼ੇਅਰ ਕੀਤੇ ਨੇ। ਅ, ਬਹੁਤ ਸੋਹਣੀ ਉਹਨੇ ਟਵੀਟ ਲਿਖੀ ਸੀ ਸ਼ੋਇੰਗ you know ਕਿੰਨੇ ਇਹਦੇ 'ਚ ਫਲਾਈਂਗ ਆਵਰਸ ਨੇ।
ਹੂੰ
ਜੇ ਮੈਨੂੰ ਮਿਲ ਜਾਵੇ ਦੁਬਾਰਾ ਤੇ I can't unfortunately ਮਿਲ ਨਹੀਂ ਰਹੀ ਮੈਨੂੰ, ਬਟ ਐਨੀਵੇਜ਼ ਜੇ ਉਹ ਉਹਦੇ ਮੇਰੇ ਖਿਆਲ ਨਾਲ ਸੋਲਾਂ ਸੌ ਘੰਟੇ ਉਹਨਾਂ ਨੇ ਡੇਟਾ ਕਿਹਾ ਆ ਕਿ ਪਿਛਲੇ ਪੰਜ ਸਾਲਾਂ 'ਚ ਇਹਦੇ ਫਲਾਈਂਗ ਆਵਰਸ ਲੌਗ ਹੋਏ ਨੇ ਪੂਰੀ ਸਕੁਆਡਰਨ ਦੇ, ਵਿਚ ਇਜ਼ ਬਹੁਤ ਛੋਟਾ ਨੰਬਰ ਹੈ ਇਹ।
ਹੂੰ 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 ਅੱਛਾ, ਸਹੀ,
ਇੱਕ ਸਾਲ, ਹਾਂ, ਬਹੁਤ ਛੋਟਾ ਨੰਬਰ ਹੈ।
ਛੋਟਾ ਨੰਬਰ।
ਇੰਨੇ ਤਾਂ ਇੱਕ ਜਹਾਜ਼ ਨੂੰ ਲੌਗਇਨ ਕਰਨੇ ਚਾਹੀਦੇ ਸੀ ਜਿਹੜੀ ਇਹਨਾਂ ਦੀ ਪੂਰੀ ਸਕੁਆਡਰਨ ਨੇ ਕੀਤੇ ਨੇ। ਤੇ that means ਕਿ ਇਹਦੇ ਵਿੱਚ ਬਹੁਤ ਜ਼ਿਆਦਾ ਕੋਈ ਤਕਨੀਕੀ ਖਰਾਬੀਆਂ ਔਨ ਔਨ ਗੋਇੰਗ ਬੇਸਿਸ ਵੀ ਚੱਲ ਰਹੀਆਂ ਸਨ, ਠੀਕ ਆ। ਇਹ ਜਬਾਰ ਵੀਰ ਮੈਨੂੰ ਯਾਦ ਆਉਂਦਾ ਹੈ, ਇਹ ਲੱਗਦਾ ਉੱਦਾਂ ਦੀ ਉਹ ਸਟੋਰੀ ਹੈ ਜਿਹੜੀ ਮੇਰੇ ਮੈਂ ਜਦ Indian Airforce ਵਿੱਚ ਸੀ, ਤੁਸੀਂ ਨਾਂ ਸੁਣਿਆ ਹੋਣਾ ਇੱਕ ਇੰਦਰਾ ਰਡਾਰ।
ਹਾਂਜੀ, ਇੰਦਰਾ ਰਡਾਰ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਮੈਂ ਜਦ ਮੇਰੀ ਪਹਿਲੀ ਯੂਨਿਟ ਸੀ ਨਾ, ਮੈਂ ਰਡਾਰ ਯੂਨਿਟ ਵਿੱਚ ਸੀ, ਮੈਂ ਕੰਟਰੋਲਰ ਸੀ, ਉਹ ਮੋਬਾਈਲ ਰਡਾਰ ਆ।
ਹੂੰ
ਮੇਰੀ ਪਹਿਲੀ ਉਹ ਭੁੱਜ 'ਚ ਪੋਸਟਿੰਗ ਸੀ ਮੇਰੀ ਜਿੱਥੇ ਆ ਏਅਰਕ੍ਰਾਫਟ ਉਹ ਜਦ ਆਈ ਤੇ ਉਹ ਕਹਿੰਦੇ ਜੀ ਸਾਡੇ ਕੋਲ ਦੋ ਰਡਾਰ ਆ, ਇੱਕ ਰਸ਼ੀਅਨ ਤੇ ਇੱਕ ਇੰਦਰਾ।
ਅੱਛਾ।
ਤੇ ਮੈਂ ਨਵਾਂ ਨਵਾਂ ਕਮਿਸ਼ਨ ਹੋ ਕੇ ਮੈਂ ਬੜਾ ਖੁਸ਼ ਹੋਇਆ, ਮੈਂ ਕਿਹਾ ਯਾਰ ਇਹ ਇੰਡੀਆ ਦਾ ਆਪਣਾ ਰਡਾਰ ਤੇ ਆਪਾਂ ਵਧੀਆ ਇੰਡੀਆ ਚਲਾਵਾਂਗੇ।
ਅੱਛਾ
ਜਦ ਮੈਂ ਪਹੁੰਚਿਆ ਤਾਂ ਉਹ ਜਿਹੜੇ ਟੈਕਨੀਸ਼ੀਅਨ ਸੀ ਉਹ ਮੈਨੂੰ ਕਹਿੰਦੇ ਉਹਨਾਂ ਨੇ ਰਸ਼ੀਅਨ ਰਡਾਰ ਤੇ ਟ੍ਰੇਨ ਕੀਤਾ ਤੇ ਮੈਨੂੰ ਇੰਦਰਾ ਰਡਾਰ 'ਚ ਲੈ ਕੇ ਨਾ ਜਾਣ। ਮੈਂ ਪੁੱਛਿਆ ਕਿ ਮੈਂ ਜੂਨੀਅਰ ਅਫਸਰ ਸੀ, ਮੈਂ ਕਿਹਾ ਸਾਹਿਬ ਇਹ ਵੀ ਮੈਨੂੰ ਦਿਖਾ ਦਿਓ ਕਿਸ ਦਿਨ।
ਅੱਛਾ।
ਉਹ ਕਹਿੰਦਾ ਵੀ ਸਾਹਿਬ ਇਹ ਚਿੰਤਾ ਨਾ ਕਰੋ, ਇਹਦੇ 'ਚ ਕੁਛ ਨਹੀਂ ਹੈਗਾ, ਇਹ ਕੰਮ ਕੁੰਮ ਨਹੀਂ ਕਰਦਾ।
ਅੱਛਾ।
ਮੈਂ ਕਿਹਾ ਕੰਮ ਨਹੀਂ ਕਰਦਾ ਕੀ ਮਤਲਬ ਹੈ?
ਹੈਂ?
ਤੇ ਮੈਂ ਕਿਹਾ ਮੈਨੂੰ ਲੱਗਿਆ ਇਹ ਟੈਕਨੀਸ਼ੀਅਨ ਨੇ ਇੰਨੇ ਐਜੂਕੇਟਡ ਨਹੀਂ ਹੈਗੇ ਵੀ ਇਹਨਾਂ ਨੇ ਸ਼ਾਇਦ ਪਤਾ ਨਹੀਂ ਹੈਗਾ, ਮੈਂ ਇਹਨੂੰ ਚਲਾਊਂਗਾ ਰਡਾਰ ਨੂੰ ਕਿੱਦਾਂ ਨਹੀਂ ਚੱਲੂ। ਉਹ ਕਹਿੰਦੇ ਨਹੀਂ, ਉਹਨਾਂ ਨੇ ਮੈਨੂੰ ਬੜਾ ਦੱਸਿਆ, ਕਹਿੰਦਾ ਸਰ ਇਹਦੇ 'ਚ ਸਿਰਫ ਏਅਰ ਕੰਡੀਸ਼ਨ ਬਹੁਤ ਵਧੀਆ, ਉਹ ਰਸ਼ੀਅਨ ਰਡਾਰ 'ਚ ਆਪਸ ਰੂਮ 'ਚ ਏਅਰ ਕੰਡੀਸ਼ਨਰ ਨਹੀਂ ਹੈਗਾ।
ਹਾਂ।
ਅਸੀਂ ਜਦ ਮੋਬਿਲਿਟੀ ਹੁੰਦੀ ਹੈ ਨਾ, ਲੈ ਕੇ ਸਾਨੂੰ ਦੋਨੋਂ ਜਾਣੇ ਪੈਂਦੇ ਆ, ਬਟ ਉਹਦਾ ਅਸੀਂ ਸਿਰਫ ਆਪਸ ਰੂਮ ਵਰਤਦੇ ਹਾਂ ਕਿਉਂਕਿ ਉਹਦੇ 'ਚ ਏਸੀ ਲੱਗਾ ਤੇ ਤੁਹਾਨੂੰ ਇੱਥੇ ਗਰਮੀ ਲੱਗਦੀ ਤੇ ਏਸੀ ਜਾ ਕੇ ਆ ਜਾ ਕਰੋ।
<laughs> ਨਾਲ ਇੱਕ ਨਾਲ ਇੱਕ ਏਸੀ ਵੈਨ ਲੈ ਕੇ ਜਾਂਦੇ ਰਡਾਰ ਰਸ਼ੀਅਨ ਦਾ ਤੇ ਆਪਣੇ
ਹਾਂ, ਉਹ ਇਹ ਪੂਰਾ ਰਡਾਰ ਜਾਂਦਾ ਸੀ ਪਰ ਉਹਦੀ ਸਿਰਫ ਏਸੀ ਵੈਨ ਯੂਜ਼ ਹੁੰਦੀ ਸੀ, ਠੀਕ ਹੈ। ਤੇ ਮੈਂ ਮੈਂ ਮੈਨੂੰ ਬੜਾ ਗੁੱਸਾ ਆਵੇ, ਮੈਂ ਕਿਹਾ ਯਾਰ ਇਹ ਇਹ ਮੂੰਹੋਂ ਥੋੜਾ ਜਿਹਾ ਘੱਟ ਦਿਮਾਗ ਹੈ ਇਹਨਾਂ ਦਾ ਲੋਕਾਂ ਦਾ, ਵੀ ਐਂ ਨਹੀਂ ਹੋ ਸਕਦਾ ਵੀ ਇੰਨਾ ਸੋਹਣਾ ਰਡਾਰ ਹੈ।
ਏਸੀ।
ਤੇ ਮੈਂ ਜੀ ਮੈਂ ਇੱਕ ਦਿਨ ਫਿਰ ਖੁਲਵਾ ਲਿਆ, ਮੈਂ ਕਿਹਾ ਜੀ ਇਹਨੂੰ ਚਲਾਓ। ਕਹਿੰਦੇ ਚਲਾ ਲੈਂਦੇ ਆ ਜੀ।
ਅੱਛਾ।
ਤੇ ਉਹ ਦੇਖਿਆ ਮੈਂ ਤੇ ਫਿਰ ਮੈਂ ਉਹਦੇ 'ਚ ਪਿਕਅਪ ਹੀ ਨਾ ਆਵੇ ਕੋਈ ਜਹਾਜ਼ ਦੀ, ਠੀਕ ਆ। ਮੈਨੂੰ ਲੱਗਾ ਕਿ ਇਹਦੀ ਕੋਈ ਟਿਊਨਿੰਗ ਖਰਾਬ ਹੋਣੀ, ਮੈਂ ਬੜੀ ਦੇਰ ਟਰਾਈ ਕਰਦਾ ਰਿਹਾ। ਉਸ ਤੋਂ ਬਾਅਦ ਏਅਰ ਹੈੱਡਕੁਆਟਰ ਤੋਂ ਲੈਟਰ ਆ ਗਈ ਕਿ ਵੀ ਇਹਨੂੰ ਤੁਸੀਂ ਇੰਨੇ ਘੰਟੇ ਚਲਾਉਣਾ ਹੀ ਚਲਾਉਣਾ। ਤਾਂ ਹੁੰਦਾ ਕੀ ਸੀ ਕਿ ਮੈਂ ਉਹਦੇ 'ਚ ਕੋਈ ਪਿਕਅਪ ਕੁਛ ਨਹੀਂ ਸੀ ਆਉਂਦੀ, ਤਾਂ ਮੈਨੂੰ ਦੋਨੋਂ ਰਡਾਰ ਔਨ ਕਰਨੇ ਪੈਂਦੇ ਸੀ।
ਅੱਛਾ।
ਕੰਮ ਮੈਂ ਰਸ਼ੀਅਨ ਰਡਾਰ 'ਚ ਕਰਦਾ ਸੀ ਪਰ ਚਲਾਉਣਾ ਮੈਨੂੰ ਇੰਦਰਾ ਵੀ ਪੈਂਦਾ ਸੀ, ਠੀਕ ਆ। ਤੇਲ ਉਹਦਾ ਵੀ ਖਰਚਣਾ ਪੈਂਦਾ ਸੀ ਕਿਉਂਕਿ ਇੰਨੇ ਘੰਟੇ ਉਹਨੂੰ ਚਲਾ ਕੇ ਦਿਖਾਉਣਾ। ਅੱਛਾ, ਹੁਣ ਹੋਇਆ ਕੀ ਕਿ ਤੁਸੀਂ ਇਹ ਇੱਕ ਸੱਚ ਆ, ਮੈਂ ਪੰਜ ਸਾਲ ਉਸ ਯੂਨਿਟ 'ਚ ਕੰਮ ਕੀਤਾ।
ਹਾਂਜੀ।
ਜਬਾਰ ਵੀਰ, ਮਜਾਲ ਹੈ ਉਸ ਰਡਾਰ ਨੇ ਇੱਕ ਜਹਾਜ਼ ਵੀ ਪਿਕਅਪ ਕੀਤਾ ਹੋਵੇ, ਇੱਕ ਵਾਰ ਵੀ ਮੈਨੂੰ ਨਹੀਂ ਨਜ਼ਰ ਆਇਆ ਪੰਜ ਸਾਲ 'ਚ। ਤੇ ਹਰ ਰਿਪਬਲਿਕ ਡੇ ਪਰੇਡ ਵਿੱਚ ਉਹਨੂੰ ਦਿੱਲੀ ਲੈ ਕੇ ਜਾ ਕੇ ਉਹ ਪਰੇਡ ਕਰਾਉਂਦੇ ਸੀ।
ਅੱਛਾ।
ਇੰਡੀਆ ਦਾ ਇੰਦਰਾ ਰਡਾਰ ਕੱਲ੍ਹ ਇਹਨੇ ਅਮਰੀਕਾ ਦੇ ਰਡਾਰ ਨੂੰ ਵੀ ਪਛਾੜ ਦੇਣਾ ਆ, ਅਸੀਂ ਹੁਣ ਪਤਾ ਨਹੀਂ ਕੀ ਕੀ ਬਣਾ ਲੈਣਾ। ਤੇ ਮੈਂ ਦੇਖ ਕੇ ਸੋਚਦਾ ਵੀ ਯਾਰ, ਕਿੰਨਾ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ, ਇਹ ਤਾਂ ਕੰਮ ਹੀ ਕੁਝ ਨਹੀਂ ਕਰਦਾ, ਠੀਕ ਹੈ। ਤੇ ਇਹ ਰਿਐਲਿਟੀ ਸੀ ਉਸ ਇੰਦਰਾ ਰਡਾਰ ਦੀ। ਅੱਜ ਤੁਸੀਂ ਕਦੇ ਇੰਦਰਾ ਰਡਾਰ ਦਾ ਨਾਂ ਨਹੀਂ ਸੁਣੋਗੇ। ਉਸ ਵੇਲੇ ਇਹ ਇਹਨਾਂ ਨੇ ਪੂਰੀ ਕੰਟਰੀ ਨੂੰ ਪੂਰਾ ਇੰਦਰਾ ਰਡਾਰ ਕਹਿ ਕਹਿ ਕੇ ਨਾ, ਇੰਡੀਆ ਦਾ ਹਰ ਭਾਰਤੀ ਐਂ ਕਹਿੰਦਾ ਸੀ ਕਿ ਲੈ ਜੀ, ਹੁਣ ਸਾਡੇ ਤਾਂ ਰਡਾਰ ਬਣਨਗੇ।
ਹਰਜੀਤ ਭਾਈ, ਤੁਸੀਂ ਤੁਸੀਂ ਜ਼ਾਰਾ ਸਰਵ ਕੀਤਾ, ਤੁਸੀਂ ਕੰਮ ਕੀਤਾ ਉੱਥੇ, ਤੁਸੀਂ ਦੱਸੀਆਂ ਪੂਰੀਆਂ ਘਟਨਾਵਾਂ ਦੱਸ ਰਹੇ ਹੋ, ਤੇ ਇਹ ਧੋਖਾ ਕਿਹਨੂੰ ਦੇ ਰਹੇ ਸੀ? ਇਹ ਕਿਹਨੂੰ ਧੋਖਾ ਦਿੰਦੇ ਨੇ? ਆਪਣੇ ਆਪ ਨੂੰ ਧੋਖਾ ਦਿੰਦੇ ਨੇ, ਸਰਕਾਰ ਨੂੰ ਧੋਖਾ ਦਿੰਦੇ ਨੇ, ਆਪਣੀ ਜਨਤਾ ਨੂੰ ਧੋਖਾ ਦਿੰਦੇ ਨੇ ਜਾਂ ਦੁਨੀਆ ਨੂੰ ਧੋਖਾ ਦਿੰਦੇ ਨੇ?
ਦਿੰਦੇ ਤਾਂ ਸਾਰਿਆਂ ਨੂੰ ਹੀ ਨੇ ਵੈਸੇ, ਠੀਕ ਆ, ਲੇਕਿਨ ਉਹਦੇ 'ਚ ਸਭ ਤੋਂ ਵੱਡਾ ਏਮ ਹੁੰਦਾ ਪਹਿਲਾਂ ਆਪਣੇ ਬੰਦਿਆਂ ਨੂੰ ਧੋਖਾ ਦੇਣਾ, ਜਿਹੜੇ ਇੰਡੀਆ ਇੰਡੀਆ ਦੇ ਵਿੱਚ, ਕਿ ਉਹਨਾਂ ਨੂੰ ਬ੍ਰੇਨ ਵਾਸ਼ ਕਰਨਾ ਇੰਡੀਆ ਦੇ ਆਈਡੀਆ ਦੇ ਨਾਲ ਕਿ ਇੰਡੀਆ ਕਰਕੇ ਕੋਈ ਨੇਸ਼ਨ ਹੈਗਾ ਜੀ, ਉਹਦੇ ਤੁਸੀਂ Indian ਹੋ ਜੀ, ਤੁਸੀਂ ਭੁੱਲ ਜਾਓ ਕਿ ਤੁਸੀਂ ਤਮਿਲੀਅਨ ਹੋ ਕਿ ਤੁਸੀਂ ਬੰਗਾਲੀ ਹੋ।
ਹੂੰ। ਆਪਣੇ ਬੰਦਿਆਂ ਨੂੰ।
ਉਹਨਾਂ ਦੀ ਆਇਡੈਂਟੀਟੀ ਕਨਫਿਊਜ਼ ਕਰਨ ਵਾਸਤੇ, ਠੀਕ ਆ, ਤਾਂ ਕਿ Indian ਸਟੇਟ ਦੇ ਕਹਿ ਲਓ ਉਹ ਹਮੇਸ਼ਾ ਸਹੁੰ ਖਾ ਕੇ ਰੱਖਣ, unity and territorial integrity of India, we am Indian first, Bengali later and all that stuff.
ਹਾਂ। ਹੂੰ।
ਉਹਨਾਂ ਦੀ ਇਹ ਮਜਬੂਰੀ ਹੈ ਤੇ ਉਹਨਾਂ ਨੂੰ ਹਮੇਸ਼ਾ ਇਸ ਤਰ੍ਹਾਂ ਦੀ ਬ੍ਰੇਨ ਵਾਸ਼ ਕਰਨੀ, ਝੂਠ ਜੇ ਖੜੇ ਕਰਦੇ ਰਹਿੰਦੇ, ਕਿਉਂਕਿ ਕੇਪੇਬਲ ਨਹੀਂ ਹੈਗੇ ਐਕਚੁਅਲ ਡਿਲੀਵਰੀ ਲਈ।
ਹੂੰ।
ਕਿਉਂਕਿ ਜੇ ਤੁਸੀਂ ਐਕਚੁਅਲ ਡਿਲੀਵਰੀ ਕਰਨੀ ਹੈ ਜਬਾਰ ਵੀ, ਠੀਕ ਆ, ਫਿਰ ਤੁਹਾਨੂੰ ਚਾਹੀਦੀ ਹੈ ਸੁਸਾਇਟੀ ਜਿਹੜੀ ਕਿ ਖੁਸ਼ ਹੋਵੇ,
ਹੂੰ। ਹਾਂ।
ਜਿਹਦੇ ਵਿੱਚ ਲੋਕਾਂ ਕੋਲ ਫਰੀਡਮ ਹੋਵੇ, ਜਿਹਦੇ ਵਿੱਚ ਲੋਕਾਂ 'ਚ ਟਰਸਟ ਹੋਵੇ,
ਹਾਂ।
ਜਿਹਦੇ ਵਿੱਚ ਲੋਕਾਂ ਕੋਲ ਆਪਣੇ ਰਿਸੋਰਸਿਸ ਸਾਂਭਣ ਦੀ ਤਾਕਤ ਹੋਵੇ, ਠੀਕ ਹੈ। ਉਹ ਚੀਜ਼ ਉਹ ਨਹੀਂ ਦੇ ਸਕਦੇ, ਉਹ ਫਰੀਡਮ ਨਹੀਂ ਦੇ ਸਕਦੇ ਲੋਕਾਂ ਨੂੰ। ਜੇ ਫਰੀਡਮ ਹੀ ਦੇਤੀ, ਉਹ ਕਹਿਣਗੇ ਜੀ ਮੇਰਾ ਦੇਸ਼ ਹੈ, ਤੁਸੀਂ ਕੀ ਕੀ ਹੈ ਇੰਡੀਆ, ਦਿੱਲੀ ਇੱਥੇ ਕੀ ਆ ਕੇ ਕਰ ਰਿਹਾ, ਮੈਂ ਤਾਮਿਲਨਾਡੂ ਦਾ, ਸਾਡਾ ਬਹੁਤ ਵਧੀਆ ਕੰਟਰੀ ਹੈ।
ਹੂੰ।
ਤਾਂ ਉਹ ਇੱਕ ਅੰਪਾਇਰ ਹੈ ਜਿਹੜਾ ਉਹਨੂੰ ਕਾਇਮ ਰੱਖਣ ਲਈ ਉਹਨਾਂ ਦੀ ਆਜ਼ਾਦੀਆਂ ਖੋਹ ਕੇ ਉਹਨਾਂ ਨੂੰ ਹੋਮੋਜਨਾਈਜ਼ ਕਰਨ ਦਾ ਪ੍ਰੋਜੈਕਟ ਚਲਾਉਣਾ ਪੈਂਦਾ ਹੈ ਦਿੱਲੀ ਤੋਂ।
ਹਾਂ। ਹੂੰ।
ਉਸ ਉਸ ਸਿਸਟਮ ਦੇ ਕਰਕੇ ਕਦੇ ਵੀ ਉਸ ਸਿਸਟਮ 'ਚ ਕੇਪੇਬਿਲਿਟੀ ਨਹੀਂ ਆ ਸਕਦੀ ਕਿ ਜਿੱਦਾਂ ਇਹ ਵੈਸਟ ਦੀਆਂ ਕੰਟਰੀਆਂ ਜਾਂ ਚਾਈਨਾ ਆ, ਇਹ ਜਿੱਦਾਂ ਹੁਣ ਡਿਲੀਵਰ ਕਰ ਰਹੀਆਂ ਨੇ ਚੀਜ਼ਾਂ, ਉਹਦੇ 'ਚ ਕਦੇ ਕੇਪੇਬਿਲਿਟੀ ਨਹੀਂ ਆ ਸਕਦੀ। ਤੁਸੀਂ ਲੋਕਾਂ ਨੂੰ ਬੇਸਿਕ ਆਜ਼ਾਦੀ, ਲਿਬਰਟੀ ਨਹੀਂ ਦੇ ਰਹੇ, ਉਹ ਲੋਕਾਂ 'ਚ ਬੇਸਿਕ ਟਰਸਟ ਨਹੀਂ ਆ ਰਿਹਾ, ਲੋਕ ਆਪਣੇ ਰਿਸੋਰਸਿਸ ਨਹੀਂ ਮੈਨੇਜ ਕਰ ਰਹੇ ਆਪ। ਕੋਈ ਦਿੱਲੀ ਤੋਂ ਆਉਂਦਾ, ਉਹਨਾਂ ਨੂੰ ਦੱਸਦਾ ਤੁਹਾਡਾ ਟੈਕਸ ਕੀ ਹੈ। ਇਹ ਗੁਲਾਮੀ ਵਾਲਾ ਸਿਸਟਮ ਹੈ ਉਹ ਪ੍ਰੋਪਰ, ਠੀਕ ਹੈ।
ਹਾਂ, ਅੱਛਾ, ਅੱਛਾ।
ਤਾਂ ਇਸ ਇਹਦਾ ਇਹਦਾ ਡੂੰਘਾ ਕਾਰਨ ਹੈ। ਤਾਂ ਸਿਰਫ ਇਹ ਝੂਠ ਦੀ ਬੁਨਿਆਦ ਤੇ ਪੂਰੀ ਉਹ ਕੰਟਰੀ ਚੱਲਦੀ ਹੈ। ਇੱਕ ਇੰਪਾਇਰ ਹੈ ਜਿਹਦੇ ਵਿੱਚ ਫਿਰ ਉਹ ਲੋਕਾਂ ਨੂੰ ਇਲੈਕਸ਼ਨ ਜਿੱਤਣ ਵਾਸਤੇ, ਪਾਵਰ ਦਿੱਲੀ ਵਿੱਚ ਗੇਨ ਕਰਨ ਵਾਸਤੇ ਤੁਹਾਨੂੰ ਪੰਜਾਹ ਪਰਸੈਂਟ ਦੀ ਵੀ ਵੋਟ ਨਹੀਂ ਚਾਹੀਦੀ, ਤੀਹ ਪਰਸੈਂਟ ਵੋਟ ਚਾਹੀਦੀ ਹੈ। ਤੁਸੀਂ ਤੀਹ ਪਰਸੈਂਟ ਲੋਕ ਬ੍ਰੇਨ ਵਾਸ਼ ਕਰਨੇ ਆਪਣੇ ਇੰਡੀਆ ਦੇ ਆਈਡੀਆ ਨਾਲ ਪੁੱਠੇ ਸਿੱਧੇ।
ਓ ਹੋ ਹੋ।
ਫਿਰ ਉਹਦੇ ਫਿਰ ਸਭ ਤੋਂ ਈਜ਼ੀ ਹੁੰਦਾ, ਆਹ ਦੇਖੋ ਜੀ ਮੁਸਲਮਾਨ ਤੁਹਾਡਾ ਦੁਸ਼ਮਣ ਆ, ਦੇਖੋ ਜੀ Sikh ਤੁਹਾਡਾ ਦੁਸ਼ਮਣ ਆ, ਦੇਖੋ ਜੀ Pakistan ਚੜ੍ਹ ਕੇ ਆ ਜਾਣਗੇ, ਹੋ ਜਾਓ ਇਕੱਠੇ, ਮੈਨੂੰ ਵੋਟ ਪਾ ਦਿਓ, ਠੀਕ ਹੈ। ਤੇ ਇਦਾਂ ਕੰਮ ਚੱਲਦਾ।
ਬਹੁਤ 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 ਧੰਨਵਾਦ ਤੁਹਾਡਾ।